ਸਿੱਖ ਇਤਿਹਾਸ ਦੀ ਗੱਲ ਕਰਦੇ ਹਾਂ ਤੇ ਕੋਈ ਇਸ ਤਰ੍ਹਾਂ ਦਾ ਜਥੇਦਾਰ ਜਦੋਂ ਅਦਾਲਤਾਂ ਦੇ ਵਿੱਚ ਜਾਣਾ, ਕਿਤੇ ਨਾ ਕਿਤੇ ਜਿਹੜਾ ਹੈ ਸਿਧਾਂਤ ਨੂੰ, ਇਸ ਦੇ ਵਿੱਚ ਮੇਰੀ ਆਪਣੀ ਨਿੱਜੀ ਰਾਏ ਹੈ, ਹੋ ਸਕਦਾ ਹੈ ਕਿ ਮੈਂ ਵੀ ਗਲਤ ਹੋਵਾਂ, ਕਿਤੇ ਨਾ ਕਿਤੇ ਸਿਧਾਂਤ ਨੂੰ ਢਾਹ ਲੱਗੇਗੀ ਜੇ ਇਸ ਤਰ੍ਹਾਂ ਦਾ ਹੁੰਦਾ ਹੈਗਾ ਹੈ।
ਜੀ
ਹੁਣ ਮਤਲਬ ਜਥੇਦਾਰ ਵਰਗੀ ਪੋਸਟ ਤੇ ਬੰਦਾ ਰਿਹਾ ਹੋਵੇ ਤੇ ਉਹ ਫਿਰ ਜੇ ਅਦਾਲਤਾਂ ਦੇ ਚੱਕਰ ਕੱਟੇ ਤੇ ਉਹਦੇ ਚੋਂ ਅਸੀਂ ਕੱਢਣਾ ਕੀ ਚਾਹੁੰਦੇ ਹਾਂ?
ਜੀ
ਜਦੋਂ ਉਹਨਾਂ ਨੇ ਧੱਕਾ ਕਰ ਲਿਆ, ਫਿਰ ਸਾਨੂੰ ਅਦਾਲਤੀ ਕਚਹਿਰੀ ਨਾਲੋਂ ਛੱਡ ਕੇ ਕੌਮ ਦੀ ਕਚਹਿਰੀ 'ਚ ਜਿਹੜਾ ਹੈ ਕੇਸ ਲੈ ਕੇ ਜਾਣਾ ਚਾਹੀਦਾ ਹੈ। ਤੇ ਇੱਥੇ ਥੋੜ੍ਹਾ ਜਿਹਾ ਆਪਾਂ ਕਹੀਏ ਕਿ ਸੋਚ ਵਿਚਾਰਨ ਦੀ ਲੋੜ ਹੈ ਕਿ ਅਸੀਂ ਕੋਈ ਇਸ ਤਰ੍ਹਾਂ ਦਾ ਰਾਹ ਹਕੂਮਤ ਦੇ ਲਈ ਨਾ ਖੋਲ੍ਹ ਦਈਏ ਕਿ ਕੱਲ੍ਹ ਨੂੰ ਉਹ ਸਾਡੇ ਜਥੇਦਾਰਾਂ ਨੂੰ, ਕੱਲ੍ਹ ਨੂੰ ਕੋਈ ਹੋਰ ਮਸਲਾ ਹੋ ਗਿਆ, ਉਹ ਕੋਰਟਸ ਦੇ ਵਿੱਚ ਘਸੀਟਦੇ ਫਿਰਨ ਜਾਂ ਇਸ ਤਰੀਕੇ ਦੇ ਨਾਲ ਕੋਈ ਕਾਰਵਾਈਆਂ ਹੋਣ। ਜਿਹੜਾ ਫਖਰੇ ਕੌਮ ਵਾਲਾ ਫੈਸਲਾ ਹੈਗਾ ਨਾ, ਉਹ ਪੂਰੀ ਦੀ ਪੂਰੀ ਤੁਹਾਡੀ ਰਾਜਨੀਤਿਕ ਕੈਰੀਅਰ ਪ੍ਰਕਾਸ਼ ਸਿੰਘ ਬਾਦਲ ਹੋਣਾਂ ਦੀ ਉਹਦੇ ਉੱਤੇ ਇੱਕ ਲਕੀਰ ਮਾਰ ਦਿੰਦਾ ਜਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਲਿਆ ਗਿਆ। ਤੇ ਉਸੇ ਕਰਕੇ ਹੀ ਜਿਹੜਾ ਹੈ ਕਿਤੇ ਨਾ ਕਿਤੇ ਜਥੇਦਾਰ ਸਾਹਿਬਾਨ ਨੂੰ ਵੀ ਕਿਤੇ ਨਾ ਕਿਤੇ ਇਸ ਤਰੀਕੇ ਦੇ ਨਾਲ ਤੇ ਕਨਸੋਹਾਂ ਤੇ ਇਹ ਵੀ ਹੈਗੀਆਂ ਨੇ ਕਿ ਹੋ ਸਕਦਾ ਕਿ ਫਿਰ ਜਿਹੜੇ ਬਾਕੀ ਦੇ ਜਥੇਦਾਰ ਇਨਵੋਲਵ ਹੋਣਗੇ, ਹੋ ਸਕਦਾ ਕਿ ਉਹਨਾਂ ਤੇ ਵੀ ਇਕੱਲੇ ਇਕੱਲੇ ਕਰਕੇ ਫਿਰ ਕਾਰਵਾਈ ਹੋਏਗੀ।
ਜੀ
ਜਿਸ ਤਰੀਕੇ ਦਾ ਭਾਈ ਹਰਪ੍ਰੀਤ ਸਿੰਘ ਉਹਨਾਂ ਨੇ ਕੱਲ੍ਹ ਜਿਹੜੀ ਉਹਨਾਂ ਦੀ ਸਪੀਚ ਦਿੱਤੀ ਹੈ, ਉਹ ਤੋਂ ਇਹ ਲੱਗ ਰਿਹਾ ਕਿ ਇੱਕ ਸਿਆਸੀ ਸ਼ਰੀਕ, ਜੇ ਅਸੀਂ ਇਹਨਾਂ ਦੇ ਐਂਗਲ ਤੋਂ ਦੇਖੀਏ ਤੇ ਇੱਕ ਤਰੀਕੇ ਦੇ ਨਾਲ ਇਹਨਾਂ ਨੇ ਪੈਦਾ ਕਰ ਲਿਆ ਹੋਇਆ ਇੱਕ ਵੱਡਾ ਬਲੰਡਰ ਆਪਾਂ ਕਹਿ ਸਕਦੇ। ਫਿਰ ਇੱਕ ਨਵੀਂ ਪੰਥਕ ਧਿਰ ਜਿਹੜੇ ਤੁਹਾਡੇ ਨਾਲ ਜ਼ੋਰ ਅਜਮਾਈ ਆਲਰੇਡੀ ਖਡੂਰ ਸਾਹਿਬ 'ਚ ਕਰ ਚੁੱਕੀ ਹੈ, ਉੱਥੇ ਤੁਸੀਂ ਵੀ ਆਪਣਾ ਕੈਂਡੀਡੇਟ ਲਾ ਕੇ ਦੇਖ ਲਿਆ, ਤੁਸੀਂ ਵੀ ਆਪਣਾ ਪੂਰਾ ਟਿੱਲ ਦਾ ਜ਼ੋਰ ਲਾ ਕੇ ਦੇਖ ਲਿਆ, ਕੌਮ ਤੁਹਾਡੇ ਨਾਲ ਉਦੋਂ ਨਹੀਂ ਖੜੀ ਹੋਈ ਤੇ ਉਹ ਸਥਿਤੀ ਨਾਲੋਂ ਤੁਸੀਂ ਹੁਣ ਹੋਰ ਦੂਰ ਹੋ ਰਹੇ ਹੋ।
ਕਰ ਚੁੱਕੀ ਹੈ।
ਤੇ ਫਿਰ ਜੇ ਇਸ ਤਰ੍ਹਾਂ ਦਾ ਹੁੰਦਾ ਹੈ, ਫਿਰ ਉਸ ਤੋਂ ਬਾਅਦ ਤੁਹਾਡੇ ਆਪਣੇ ਅੰਦਰੋਂ ਹੀ ਜਿਹੜੇ ਆ ਸੁਧਾਰ ਲਹਿਰ ਵਾਲੇ ਵੱਖਰੇ ਹੋਏ ਨੇ, ਫਿਰ ਇਹ ਮਤਲਬ ਇਹਦੇ 'ਚ ਆਟੋਮੈਟਿਕਲੀ ਹੀ ਇਕੱਲਾ ਜਿਹੜਾ ਹੈ ਸਰਕਾਰ ਬਣ ਜਾਵੇਗੀ। ਇਹ ਕਿਤੇ ਨਾ ਕਿਤੇ ਮਿਸਕੈਲਕੂਲੇਸ਼ਨਸ ਆਪਾਂ ਕਹਿ ਸਕਦੇ ਹਾਂ ਕਿ ਹੈਗੀਆਂ ਨੇ ਔਰ ਗਰਾਊਂਡ ਤੇ ਇਹ ਸਹੀ ਹੁੰਦੀਆਂ ਹੋਈਆਂ ਨਜ਼ਰ ਨਹੀਂ ਆ ਰਹੀਆਂ।
ਗਿਆਨੀ ਹਰਪ੍ਰੀਤ ਸਿੰਘ ਜੀ ਦੀਆਂ ਜੋ ਸੇਵਾਵਾਂ ਤੋਂ ਉਹਨਾਂ ਨੂੰ ਮੁਕਤ ਕਰ ਦਿੱਤਾ ਗਿਆ। ਇਹ ਬੇਹੱਦ ਅਹਿਮ ਚਰਚਿਤ ਵਿਸ਼ਾ ਬੀਤੇ ਦਿਨਾਂ ਦੇ ਵਿੱਚ ਰਿਹਾ। ਗਿਆਨੀ ਹਰਪ੍ਰੀਤ ਸਿੰਘ ਜੀ ਇਸ ਤੋਂ ਪਹਿਲਾਂ ਵੀ ਕੁਝ ਕੁ ਸਮੇਂ ਦੇ ਲਈ ਸੇਵਾਵਾਂ ਸਸਪੈਂਡ ਕਰਨ ਦੀ ਗੱਲ ਸਾਹਮਣੇ ਆਈ ਸੀ, ਲੇਕਿਨ ਉਹ ਚਲੋ ਇੱਕ ਟਰਮ ਦੇ ਲਈ ਸੀਗਾ ਕਿ ਜਾਂਚ ਹੋਣੀ, ਲੇਕਿਨ ਹੁਣ ਪੱਕੇ ਤਰੀਕੇ ਦੇ ਨਾਲ ਸੇਵਾਵਾਂ ਉਹਨਾਂ ਦੀਆਂ ਖਤਮ ਕਰ ਦਿੱਤੀਆਂ ਗਈਆਂ ਨੇ। ਕਿਸ ਤਰੀਕੇ ਦੇ ਨਾਲ ਅਸੀਂ ਇਹ ਤਮਾਮ ਚੀਜ਼ਾਂ ਵੇਖੀਏ ਕਿ ਜਥੇਦਾਰ ਸਾਹਿਬ ਵੀ
ਬਿਲਕੁਲ, ਜਿਸ ਤਰੀਕੇ ਦੇ ਨਾਲ ਤੁਸੀਂ ਦੇਖੋ ਨਾ ਸਟੈਪ ਬਾਈ ਸਟੈਪ ਹੋਇਆ ਕਿਸ ਤਰ੍ਹਾਂ ਹੈਗਾ। 2 ਦਸੰਬਰ ਦੇ ਫੈਸਲੇ ਆਉਂਦੇ ਨੇ, ਹੋਣਾ ਇਹ ਚਾਹੀਦਾ ਸੀ ਕਿ ਫੈਸਲੇ ਇਨ ਬਿਨ ਲਾਗੂ ਹੁੰਦੇ, 3 ਦਿਨ ਦੇ ਅੰਦਰ ਅੰਦਰ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਦਾ ਅਸਤੀਫਾ ਹੁੰਦਾ, 7 ਮੈਂਬਰੀ ਕਮੇਟੀ ਜਿਹੜੀ ਹੈ ਉਹ ਭਰਤੀ ਮੁਹਿੰਮ ਦੀ ਕਮਾਨ ਆਪਣੇ ਹੱਥਾਂ ਦੇ ਵਿੱਚ ਲੈਂਦੀ ਔਰ ਸ਼ੁਰੂ ਕਰਦੀ, ਪਰ ਇਸ ਤਰ੍ਹਾਂ ਬਿਲਕੁਲ ਨਹੀਂ ਹੋਇਆ। ਧਾਰਮਿਕ ਜਿਹੜੀਆਂ ਸਜ਼ਾਵਾਂ ਸੀ ਜੋ ਆਪਾਂ ਕਹਿ ਸਕਦੇ ਹਾਂ ਉਹ ਪੂਰੀਆਂ ਕਰ ਲਈਆਂ ਗਈਆਂ, ਪਰ ਬਾਕੀ ਦੇ ਜਿਹੜੇ ਸਾਰੇ ਕੰਮ ਨੇ ਉਹਨਾਂ ਨੂੰ ਇੰਨਾ ਜ਼ਿਆਦਾ ਡਿਲੇ ਕਰ ਦਿੱਤਾ ਗਿਆ। ਫਿਰ ਇੱਕ ਦੌਰ ਸ਼ੁਰੂ ਹੁੰਦਾ ਹੈ, ਕੁਝ ਕਲਿੱਪਸ ਬਾਹਰ ਆਉਂਦੀਆਂ ਨੇ, ਜਥੇਦਾਰ ਆਪਾਂ ਕਹਿ ਸਕਦੇ ਹਾਂ ਕਿ ਹਰਪ੍ਰੀਤ ਸਿੰਘ ਉਹਨਾਂ ਦੀ ਕਿਰਦਾਰ ਕੁਸ਼ੀ ਦਾ ਇੱਕ ਦੌਰ ਸ਼ੁਰੂ ਹੁੰਦਾ ਹੈ ਤੇ ਉਸ ਦੇ ਵਿੱਚ ਉਹਨਾਂ ਦਾ ਕੋਈ 18-20 ਸਾਲ ਪੁਰਾਣਾ ਕੋਈ ਪਰਿਵਾਰਕ ਮਸਲਾ ਹੈ, ਉਹ ਹੱਲ ਹੋ ਚੁੱਕਿਆ ਹੈ, ਉਹ ਵੀ ਉਹਨਾਂ ਦਾ ਖੁਦ ਦਾ ਨਹੀਂ ਹੈਗਾ। ਉਹ ਆਪਾਂ ਕਹਿ ਸਕਦੇ ਹਾਂ ਕਿ ਡਾਇਰੈਕਟਲੀ ਇਨਵੋਲਵਡ ਨਹੀਂ ਹੈਗੇ, ਇਨਡਾਇਰੈਕਟਲੀ ਕਿਤੇ ਨਾ ਕਿਤੇ ਇਨਵੋਲਵ ਨੇ। ਔਰ ਇਸ ਮਸਲੇ ਦੇ ਉੱਤੇ ਪਹਿਲਾਂ ਵੀ ਇਨਵੈਸਟੀਗੇਸ਼ਨ ਜਿਹੜੀ ਹੋ ਚੁੱਕੀ ਹੋਈ ਆ ਔਰ ਇਹ ਜਥੇਦਾਰ ਸਾਹਿਬ ਕਨਫਰਮ ਕਰ ਸਕਦੇ ਨੇ। ਤੇ ਫਿਰ ਉਸ ਤੋਂ ਬਾਅਦ ਆਪਾਂ ਦੇਖਿਆ ਕਿ ਕਿਵੇਂ ਸੋਸ਼ਲ ਮੀਡੀਆ ਤੇ ਜਾਂ ਆਪਾਂ ਕਹਿ ਸਕਦੇ ਹਾਂ ਕਿ ਇਹਨਾਂ ਦੇ ਵੱਲੋਂ ਜਿਹੜੇ ਟੀਵੀ ਚੈਨਲ ਜਿਹੜੇ ਇੱਕ ਧੜੇ ਦੀ ਸਪੋਰਟ ਕਰਦੇ ਹੈਗੇ ਨੇ, ਉਹਨਾਂ ਦੇ ਵੱਲੋਂ ਕਿਵੇਂ ਉਹਨਾਂ ਦੀ ਕਿਰਦਾਰ ਕੁਸ਼ੀ ਦੀ ਇੱਕ ਮੁਹਿੰਮ ਜਿਹੜੀ ਹੈ ਉਹ ਵਿੱਢੀ ਜਾਂਦੀ ਹੈ। ਇੱਕ ਕਮੇਟੀ ਬਣਾਈ ਜਾਂਦੀ ਹੈ, ਕਮੇਟੀ ਦੇ ਵਿੱਚ ਕੋਈ ਵੀ ਮੈਂਬਰ ਜਿਹੜਾ ਹੈ ਬਾਹਰਲਾ ਨਹੀਂ ਲਿਆ ਜਾਂਦਾ, ਸਿਰਫ ਇਕੱਲਾ akali dal ਬਾਦਲ ਧੜੇ ਦੇ ਮੈਂਬਰ ਲਏ ਜਾਂਦੇ ਨੇ। ਤੇ ਉਦੋਂ ਹੀ ਤੁਹਾਨੂੰ ਯਾਦ ਹੋਵੇਗਾ ਕਿ ਜਥੇਦਾਰ ਸਾਹਿਬ ਨੇ ਸਮੇਂ-ਸਮੇਂ ਤੇ ਕਹਿਤਾ ਸੀ ਕਿ ਫੈਸਲਾ ਵੀ ਕੀ ਆਉਣਾ ਹੈ ਸਾਨੂੰ ਪਤਾ ਹੈ, ਸਾਰਾ ਕੁਝ ਜਿਹੜਾ ਉਸੇ ਤਰੀਕੇ ਦੇ ਨਾਲ ਹੁੰਦਾ ਹੈ। ਫਿਰ 28 ਤਰੀਕ ਦੀ ਜਿਹੜੀ ਮੀਟਿੰਗ ਹੈ ਉਹ ਸੱਦੀ ਜਾਂਦੀ ਹੈ ਤੇ ਉਹ ਮੀਟਿੰਗ ਨੂੰ ਕਿਤੇ ਨਾ ਕਿਤੇ ਜਿਹੜਾ ਹੈ jathedar raghbir singh ਹੋਣਾ ਨੂੰ ਬਾਹਰ ਆਉਣਾ ਪੈ ਜਾਂਦਾ ਹੈ ਜਾਂ ਮੈਨੇਜ ਹੋ ਜਾਂਦੀ ਹੈ ਜਾਂ ਪ੍ਰੈਸ਼ਰ ਪੈ ਜਾਂਦਾ ਹੈ।
ਜੀ
ਵੱਖ-ਵੱਖ ਆਪਾਂ ਕਹਿ ਸਕਦੇ ਹਾਂ ਕਿ ਡਿਸਕਸ਼ਨਸ ਜਿਹੜੀਆਂ ਉਹ ਚੱਲ ਰਹੀਆਂ ਹੈਗੀਆਂ ਨੇ। ਤੇ ਉਸ ਤੋਂ ਬਾਅਦ ਆਪਾਂ ਦੇਖਦੇ ਹੈਗੇ ਹਾਂ ਕਿ ਰਿਪੋਰਟ ਇੱਕ ਕਮੇਟੀ ਜਿਹੜੀ jathedar raghbir singh ਹੋਣੀ ਕਹਿ ਚੁੱਕੇ ਆ ਕਿ ਕੋਈ ਵੀ ਇਸ ਤਰ੍ਹਾਂ ਦੀ ਕਮੇਟੀ ਜਿਹੜੀ ਹੈ ਉਹ ਕਿਸੇ ਵੀ ਜਥੇਦਾਰ ਸਾਹਿਬਾਨ ਦੀ ਇਨਵੈਸਟੀਗੇਸ਼ਨ ਨਹੀਂ ਕਰ ਸਕਦੀ ਹੈਗੀ।
ਠੀਕ, ਬਿਲਕੁਲ
ਤੇ ਉਸ ਤੋਂ ਬਾਅਦ ਰਿਪੋਰਟ ਤੋਂ ਬਾਅਦ ਜਿਹੜੀ ਹੈਗੀ ਹੈ ਫਿਰ ਵੀ ਜਿਹੜੀ ਹੈ ਉਹ ਕਮੇਟੀ ਆਪਣਾ ਕੁਝ ਕਰਦੀ ਰਹਿੰਦੀ ਹੈ। ਉਹ ਰਿਪੋਰਟ ਦੇ ਆਧਾਰ ਤੇ ਉੱਤੇ ਹੁਣ ਰਿਪੋਰਟ ਦੇਖੋ ਪਰਿਵਾਰਕ ਮਸਲੇ ਦੀ ਸੀ, ਪਰ ਉਹਦੇ ਤੇ ਵਿਊਜ਼ ਕਿਹਦੇ ਲਏ ਜਾਂਦੇ ਨੇ, ਉਹਦੇ ਤੇ ਜਿਹੜੀ ਰਿਪੋਰਟ ਬਾਹਰ ਆਈ ਹੈ ਉਹਦੇ ਤਾਰ ਸਰਦਾਰ ਵਿਰਸਾ ਸਿੰਘ ਵਲਟੋਹਾ ਹੋਣਾ ਦੇ ਲਏ ਜਾਂਦੇ ਨੇ ਔਰ ਉਹਨਾਂ ਦੀ ਕਲੈਸ਼ ਵਾਲੀ ਜਾਂ ਆਪਾਂ ਨੂੰ ਪਤਾ ਹੀ ਹੈ ਕਿ ਇੱਕ ਹਿਸਟਰੀ ਹੈ, ਉਹ ਤੇ ਪੋਜ਼ਿਟਿਵ ਕਿਉਂ ਕਿਸੇ ਦੇ ਬਾਰੇ ਕਹਿਣਗੇ, ਕਿਉਂਕਿ ਜਿੰਨੇ ਵੀ ਮੀਡੀਆ ਅਦਾਰੇ ਚਰਚਾ ਹੋ ਰਹੀ ਹੈ। ਤੇ ਦੂਜੇ ਬੰਨੇ ਜਿਹੜਾ ਹੈ ਉਸ ਦੇ ਵਿੱਚ ਹੋਰ ਵੀ ਬਹੁਤ ਸਾਰੇ ਮਸਲੇ ਐਡ ਕਰ ਲਏ ਜਾਂਦੇ ਨੇ। ਇਹ ਬਾਹਰ ਜਾਂਦੇ ਸੀ, ਇਹਨਾਂ ਨੇ ਆਪਣਾ ਜਿਹੜਾ ਹੈਗਾ ਕਿ ਜੋ ਵੀ ਡੋਨੇਸ਼ਨ ਵਗੈਰਾ ਬਾਹਰੋਂ ਮਿਲਦੀ ਉਹ ਨਹੀਂ ਜਮ੍ਹਾਂ ਕਰਾਈ, ਇਸ ਤਰ੍ਹਾਂ ਦੀਆਂ ਗੱਲਾਂ। ਈਵਨ ਕਿ ਅਜਨਾਲੇ ਭਾਈ Amritpal Singh ਉੱਥੇ ਸਰੂਪ ਕਿਉਂ ਲੈ ਕੇ ਗਏ, ਉਹ ਗੱਲਾਂ ਵੀ ਉਹਦੇ 'ਚ ਐਡ ਕਰ ਲਈਆਂ ਕਿ ਇਹਨਾਂ ਨੇ ਉਦੋਂ ਐਕਸ਼ਨ, ਮਤਲਬ ਇਸ ਤਰ੍ਹਾਂ ਦੀ ਇੱਕ ਲੰਬੀ ਚੌੜੀ ਜਿਹੜੀ ਰਿਪੋਰਟ ਬਣਾ ਕੇ ਤੇ ਫਿਰ ਉਹਨਾਂ ਨੂੰ ਜਿਹੜਾ ਹੈ ਕਹਿ ਦਿੱਤਾ ਜਾਂਦਾ ਹੈ ਪਿਛਲੇ ਦਿਨੀ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਿ ਜਿਹੜਾ ਹੈ ਤੁਹਾਡੀਆਂ ਜਿਹੜੀਆਂ ਸੇਵਾਵਾਂ ਨੇ ਉਹ ਸਮਾਪਤ ਕੀਤੀਆਂ ਜਾਂਦੀਆਂ ਨੇ ਤੇ ਜਿਹੜੇ ਉੱਥੋਂ ਦੇ ਹੈੱਡ ਗ੍ਰੰਥੀ ਹੈਗੇ ਨੇ ਉਹਨਾਂ ਨੂੰ ਆਪਾਂ ਕਹਿ ਸਕਦੇ ਹਾਂ ਕਿ ਚਾਰਜ ਕਾਰਜਕਾਰੀ ਜਥੇਦਾਰ ਦਾ ਦੇ ਦਿੱਤਾ ਗਿਆ ਹੈ ਜਗਤਾਰ ਸਿੰਘ ਜੀ ਹੋਣਾ ਨੂੰ।
ਠੀਕ।
ਤੇ ਇਸ ਦਾ ਵਿਰੋਧ ਚਾਰੇ ਪਾਸੇ ਹੀ ਹੋ ਰਿਹਾ ਹੈ, ਜਿੰਨੇ ਵੀ ਚਾਹੇ ਸਿੱਖ ਚਿੰਤਕ ਹੋਣ, ਸਿੱਖ ਬੁੱਧੀਜੀਵੀ ਹੋਣ, ਉਹਨਾਂ ਦੇ ਵੱਲੋਂ ਵੱਡੇ ਪੱਧਰ ਤੇ ਇਸ ਤਰੀਕੇ ਦੇ ਫੈਸਲਿਆਂ ਦਾ ਵਿਰੋਧ ਵੱਡੇ ਪੱਧਰ ਤੇ ਜਿਹੜਾ ਕੀਤਾ ਜਾ ਰਿਹਾ ਹੈ। ਸ਼ਾਇਦ ਮੇਰੇ ਖਿਆਲ ਨਾਲ ਕੋਈ ਬਾਦਲ ਧੜੇ ਦਾ ਜਿਹੜਾ ਸਪੋਰਟਰ ਹੋਵੇਗਾ ਜਾਂ ਆਪਾਂ ਕਹਿ ਲਈਏ ਕਿ ਉਹਨਾਂ ਦਾ ਜਿਹੜਾ ਇੱਕ ਮੀਡੀਆ ਧੜਾ ਹੈਗਾ, ਉਹਨਾਂ ਦੇ ਵੱਲੋਂ ਜ਼ਰੂਰ ਕਿਹਾ ਜਾ ਰਿਹਾ ਕਿ ਚੰਗਾ ਹੋਇਆ ਜਾਂ ਉਹਨਾਂ ਨੇ ਵੱਲੋਂ ਪੋਜ਼ਿਟਿਵ ਲਿਆ ਜਾ ਰਿਹਾ। ਬਾਕੀ ਹਰੇਕ ਦੇ ਵੱਲੋਂ ਇਸ ਚੀਜ਼ ਦਾ ਜਿਹੜਾ ਵਿਰੋਧ ਵੱਡੇ ਪੱਧਰ ਤੇ ਹੋ ਰਿਹਾ ਹੈਗਾ। ਹੁਣ ਜੇ ਕਮੇਟੀ ਵਾਜਬ ਨਹੀਂ ਹੈਗੀ ਫਿਰ ਕਮੇਟੀ ਦੀ ਰਿਪੋਰਟ ਕਿੱਦਾਂ ਵਾਜਬ ਹੈ? ਸਾਰਾ ਇੱਕ ਹੁੰਦਾ ਨਾ ਕਿ ਤੁਸੀਂ ਇੱਕ ਬਣਾ ਲਿਆ ਕਿ ਹੁਣੇ ਹੀ ਆਪਾਂ ਇਸ ਤਰੀਕੇ ਦੇ ਨਾਲ ਚੱਲਣਾ ਹੈਗਾ ਤੇ ਇਹਨਾਂ ਨੂੰ ਪਾਸੇ ਕਰਨਾ ਹੈਗਾ। ਜੋ ਕੁਝ ਪਾਸਟ ਦੇ ਵਿੱਚ ਹੋਇਆ ਉਹੀ ਗਲਤੀਆਂ ਕਿਤੇ ਨਾ ਕਿਤੇ ਦੁਬਾਰਾ ਜਿਹੜੀਆਂ ਦੁਹਰਾਈਆਂ ਗਈਆਂ ਨੇ ਔਰ ਇਸ ਦਾ ਵਿਰੋਧ ਵਿਦੇਸ਼ਾਂ ਦੇ ਵਿੱਚ ਵੀ ਹੋ ਰਿਹਾ ਹੈਗਾ। ਹੁਣ ਇਸ ਨੂੰ ਅਕਾਲੀ ਦਲ ਬਾਦਲ ਦਾ ਧੜਾ ਕਿਵੇਂ ਲੈਂਦਾ ਹੈ, ਕੀ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਵੀ ਆਉਣ ਵਾਲੇ ਮਹੀਨਿਆਂ ਦੇ ਵਿੱਚ ਹੋਣਗੀਆਂ, ਕਾਫੀ ਕੁਝ ਆਪਾਂ ਦੇਖ ਸਕਦੇ ਹਾਂ ਕਿ ਇੰਟਰਸਟਿੰਗ ਜਿਹੜੀ ਸਿਚੁਏਸ਼ਨ ਜਿਹੜੀ ਬਣ ਗਈ ਹੋਈ ਹੈ।
ਜੀ।
ਤੇ ਜਥੇਦਾਰ ਸਾਹਿਬ ਦੇ ਵੱਲੋਂ ਵੀ ਕੱਲ ਬੋਲਦਿਆਂ ਹੋਇਆਂ ਉਹਨਾਂ ਨੇ ਬਕਾਇਦਾ ਸੁਖਬੀਰ ਸਿੰਘ ਬਾਦਲ ਹੋਣਾ ਦਾ ਨਾਂ ਲੈ ਕੇ ਜਿਹੜਾ ਹੈ ਵੰਗਾਰਿਆ ਹੈਗਾ। ਇੱਕ ਤਰ੍ਹਾਂ ਦਾ ਆਪਾਂ ਕਹਿ ਸਕਦੇ ਹਾਂ ਕਿ ਇਤਿਹਾਸਿਕ ਹਵਾਲੇ ਵੀ ਦਿੱਤੇ ਹੈਗੇ ਆ ਉਹਨਾਂ ਨੇ, ਤੇ ਕਾਫੀ ਜ਼ਿਆਦਾ ਹੁਣ ਉਹ ਐਕਟਿਵ ਹੁੰਦੇ ਹੋਏ ਨਜ਼ਰ ਆ ਰਹੇ ਨੇ।
ਗਿਆਨੀ ਹਰਪ੍ਰੀਤ ਸਿੰਘ ਜੋ ਇਸ ਵੇਲੇ ਜਥੇਦਾਰ ਸਾਹਿਬ ਐਕਟਿਵ ਹੋ ਰਹੇ ਨੇ,
ਹੂੰ ਹੂੰ
ਡੈਫੀਨਿਟਲੀ ਉਹਨਾਂ ਦੇ ਕੋਲ ਕੋਈ ਇਸ ਵੇਲੇ ਆਪਸ਼ਨਸ ਅਵੇਲੇਬਲ ਹੋਣਗੇ, ਕਿੱਥੇ ਉਹ ਜਾ ਸਕਦੇ ਨੇ, ਕੋਈ ਰਾਹ ਉਹਨਾਂ ਵਾਸਤੇ ਖੁੱਲੇ ਹੋਣਗੇ ਜੇਕਰ ਅਸੀਂ ਉਹਨਾਂ ਦਾ ਜ਼ਿਕਰ ਇੱਥੇ ਕਰੀਏ?
ਜੀ ਬਿਲਕੁਲ, ਰਾਹ ਉਹਨਾਂ ਦੇ ਕੋਲ ਤਾਂ ਹੁਣ ਪੰਥ ਦੀ ਕਚਹਿਰੀ ਹੈ, ਜੇ ਆਪਾਂ ਕਹਿ ਲਈਏ ਕਿ ਹੋਣਾ ਤੇ ਉਹੀ ਹੈ ਜੋ ਖਾਲਸਾ ਪੰਥ ਨੇ ਅੱਗੇ ਕਰਨਾ ਹੈਗਾ ਹੈ।
ਠੀਕ
ਤੇ ਜੇ ਆਪਾਂ ਕਹੀਏ ਕਿ ਉਹ ਐਕਟਿਵ ਜਿਸ ਤਰੀਕੇ ਦੇ ਕੱਲ ਨਜ਼ਰ ਆਏ ਹੈਗੇ ਨੇ, ਜਾਂ ਆਪਾਂ ਕਹਿ ਸਕਦੇ ਹਾਂ ਕਿ ਦੋ ਤਿੰਨ ਹੀ ਉਹਨਾਂ ਦੇ ਕੋਲ ਬਣਦੇ ਹੈਗੇ ਨੇ ਜਿਹੜੇ ਵਿਕਲਪ ਕਿ ਉਹ ਧਾਰਮਿਕ ਰਾਜਨੀਤੀ ਦੇ ਵਿੱਚ ਅੱਗੇ ਐਕਟਿਵ ਹੋਣਾ ਚਾਹੁੰਦੇ ਨੇ। ਹੁਣ ਤੁਸੀਂ ਦੇਖੋ ਨਾ, ਸਿੰਘ ਸਾਹਿਬ ਰਣਜੀਤ ਸਿੰਘ ਹੋਣੀ ਆਲਰੇਡੀ ਐਕਟਿਵ ਨੇ, ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਦੇ ਲਈ ਉਹ ਮੁਹਿੰਮ ਦੇ ਵਿੱਚ ਹੈਗੇ ਨੇ।
ਜੀ
ਤੇ ਜੇ ਕਿਤੇ ਨਾ ਕਿਤੇ ਅਕਾਲੀ ਦਲ ਬਾਦਲ ਨੂੰ ਉਹਨਾਂ ਨੂੰ ਇਸ ਚੀਜ਼ ਦਾ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਇੱਕ ਬੰਦੇ ਨੂੰ ਹੰਕਾਰ ਜਿਹਾ ਵੀ ਹੋ ਜਾਂਦਾ ਹੈ ਨਾ ਕਿ ਸਾਡੇ ਜੇ ਅਸੀਂ ਪਾਵਰ ਦੇ ਵਿੱਚ ਨਹੀਂ ਹੈਗੇ ਇੰਨੇ ਲੰਮੇ ਸਮੇਂ ਤੋਂ ਤੇ ਕੋਈ ਸਿੱਖ ਧਿਰ ਉੱਭਰ ਕੇ ਨਹੀਂ ਆਈ। 2015 ਤੋਂ ਬਾਅਦ ਚੋਂ ਆਪਾਂ ਕਹਿ ਸਕਦੇ ਹਾਂ ਜਾਂ 2017 ਤੋਂ ਬਾਅਦ ਚੋਂ ਤਕਰੀਬਨ 8 ਸਾਲ ਹੋ ਚੁੱਕੇ ਨੇ, ਕੋਈ ਸਿੱਖ ਧਿਰ ਕੋਈ ਇਸ ਤਰ੍ਹਾਂ ਦੀ ਕੋਈ ਉੱਭਰ ਕੇ ਸਾਹਮਣੇ ਨਹੀਂ ਆਈ ਹੈਗੀ। ਤੇ ਉਹਨਾਂ ਨੂੰ ਲੱਗਦਾ ਹੈ ਕਿ ਸ਼ਾਇਦ ਆਉਣ ਵਾਲੀਆਂ ਜਿਹੜੀਆਂ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਹੋਣਗੀਆਂ ਉਹਨਾਂ ਦੇ ਵਿੱਚ ਦੁਬਾਰਾ ਜਿਹੜਾ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਹੋਣਾ ਭਰਤੀ ਜਿਹੜੀ ਚੱਲਦੀ ਪਈ ਹੈ, ਮੇਰਾ ਖਿਆਲ ਮਾਰਚ ਅਪ੍ਰੈਲ ਦੇ ਵਿੱਚ ਇਹਨਾਂ ਨੇ ਦੇਖਿਓ ਤੁਸੀਂ ਦੁਬਾਰਾ ਉਹਨਾਂ ਨੇ ਮੈਂਬਰਸ਼ਿਪ ਲੈ ਕੇ ਤੇ ਆਪਣਾ ਉਹਨਾਂ ਨੇ ਦੁਬਾਰਾ ਜਿਹੜਾ ਪ੍ਰੈਜ਼ੀਡੈਂਟ ਤੇ ਬਣ ਹੀ ਜਾਣਾ ਹੈਗਾ।
ਜੀ ਬਣ ਜਾਣਾ,
ਉਹਨਾਂ ਨੂੰ ਇਸ ਤਰ੍ਹਾਂ ਲੱਗ ਰਿਹਾ ਕਿ ਚੈਲੰਜ ਕੋਈ ਨਹੀਂ ਹੈ, ਤੇ ਤਾਂ ਹੀ ਹੈ ਨਾ ਕਿ ਫੈਸਲੇ ਇਸ ਤਰੀਕੇ ਦੇ ਲਏ ਜਾ ਰਹੇ ਨੇ। ਹੁਣ ਸਿੰਘ ਸਾਹਿਬ ਹਰਪ੍ਰੀਤ ਸਿੰਘ ਹੁਣਾਂ ਦੇ ਕੋਲ ਇੱਕ ਰਸਤਾ ਹੈਗਾ ਹੈ, ਜਾਂ ਤੇ ਜਿਹੜਾ ਅਕਾਲੀ ਦਲ ਵਾਰਸ ਪੰਜਾਬ ਦੇ ਬਣਿਆ ਹੈਗਾ ਹੈ ਕਿ ਉਹ ਆਪਾਂ ਕਹਿ ਸਕਦੇ ਹਾਂ ਕਿ ਅਜੇ ਨਵਾਂ ਹੈਗਾ ਹੈ, ਲੋਕ ਉੱਤੇ ਹੋ ਸਕਦਾ ਕਿ ਭਰੋਸਾ ਕਰ ਲੈਣ, ਤੇ ਜਾਂ ਫਿਰ ਦੂਜਾ ਜਿਹੜਾ ਹੈਗਾ ਸੁਧਾਰ ਲਹਿਰ ਵਾਲਾ ਧੜਾ ਹੈਗਾ ਹੈ, ਉਹ ਵੀ ਆਪਣੇ ਆਪ ਦੇ ਵਿੱਚ ਆਉਣ ਵਾਲੇ ਦਿਨਾਂ 'ਚ ਕੁਝ ਕਰੇਗਾ।
ਭਰੋਸਾ ਕਰ ਲੈਣਾ
ਪਰ ਉਹਨਾਂ ਦੇ ਵਿੱਚ ਫਿਰ ਇਹ ਸਮੱਸਿਆ ਨਾ, ਉਹ ਸਾਰੀ ਦੂਜੀ ਕਤਾਰ ਦੀ ਲੀਡਰਸ਼ਿਪ ਹੈ ਔਰ ਉਹਨਾਂ ਦੇ ਵਿੱਚ ਜੋ ਆਲਰੇਡੀ ਅਕਾਲੀ ਦਲ ਹੈ ਉਹਦੇ ਨਾਲੋਂ ਵੱਖਰਾ ਕੁਝ ਨਹੀਂ ਹੈ, ਤੇ ਫਿਰ ਲੋਕ ਉਹਨਾਂ ਤੇ ਦੁਬਾਰਾ ਕਿਵੇਂ ਭਰੋਸਾ ਕਰਨਗੇ?
ਜੀ।
ਇਹ ਇੱਕ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਸਥਿਤੀ ਹੈਗੀ ਹੈ। ਤੇ ਕੀ ਜਥੇਦਾਰ ਸਾਹਿਬ ਫੈਸਲਾ ਲੈਂਦੇ ਨੇ, ਕੀ ਉਹ ਇਕੱਲਾ ਧਾਰਮਿਕ ਫੀਲਡ ਦੇ ਵਿੱਚ ਐਕਟਿਵ ਰਹਿਣਾ ਚਾਹੁੰਦੇ ਨੇ ਜਾਂ ਕਿ ਉਹ ਨਾਲ ਰਾਜਨੀਤਿਕ ਫੀਲਡ ਦੇ ਵਿੱਚ ਵੀ ਐਕਟਿਵ ਰਹਿਣਾ ਚਾਹੁੰਦੇ ਨੇ?
ਜੀ
ਵਿਕਲਪ ਉਹਨਾਂ ਦੇ ਲਈ ਖੁੱਲੇ ਹੈਗੇ, ਉਹਨਾਂ ਦੇ ਕੋਲ ਗਮਾਉਣ ਦੇ ਲਈ ਆਪਾਂ ਕਹਿ ਸਕਦੇ ਹਾਂ ਕੁਝ ਨਹੀਂ ਹੈਗਾ। ਜੋ ਕੁਝ ਉਹਨਾਂ ਦੇ ਨਾਲ ਧੱਕਾ ਹੋਇਆ, ਹਰੇਕ ਦੀ ਸਿੰਪਥੀ ਉਹਨਾਂ ਦੇ ਨਾਲ ਹੈਗੀ ਹੈ।
ਜੀ।
ਤੇ ਇੱਕ ਤਰੀਕੇ ਦੇ ਨਾਲ ਜਦੋਂ ਇਹ ਮਸਲਾ ਉਹ ਕੌਮ ਦੇ ਵਿੱਚ ਲੈ ਕੇ ਜਾਣਗੇ, ਫਿਰ ਕੌਮ ਇਸ ਮਸਲੇ ਨੂੰ ਕਿਵੇਂ ਲੈਂਦੀ ਹੈਗੀ ਹੈ, ਤੇ ਇਸ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਜਦੋਂ ਇਸ ਤਰ੍ਹਾਂ ਦਾ ਹੁੰਦਾ ਹੈ ਤੇ ਕੌਮ ਫਿਰ ਜਿਹੜਾ ਹੈਗਾ ਜਦੋਂ ਹੱਥ ਫੜ ਲੈਂਦੀ ਹੈ ਤੇ ਫਿਰ ਕਿਤੇ ਨਾ ਕਿਤੇ ਜਿਹੜਾ ਹੈ ਖਲਾ ਵੀ ਹੈਗਾ ਹੈ, ਉਹ ਵੀ ਪੂਰਾ ਹੋ ਸਕਦਾ ਹੈ।
ਬਿਲਕੁਲ ਹੋ ਸਕਦਾ।
ਬਹੁਤ ਉਮੀਦਾਂ ਜਿਹੜੀਆਂ ਆਪਾਂ ਕਹਿ ਸਕਦੇ ਹਾਂ ਕਿ ਲੋਕੀ ਚਾਹੁੰਦੇ ਨੇ ਕਿ ਜਥੇਦਾਰ ਸਾਹਿਬ ਅੱਗੇ ਲੱਗਣ ਤੇ ਜਿਹੜਾ ਹੈਗਾ ਹੈ ਵਾਗਡੋਰ ਸੰਭਾਲਣ। ਹੁਣ ਇਹ ਜਥੇਦਾਰ ਸਾਹਿਬ ਤੇ ਹੈ ਕਿ ਉਹ ਕਿਵੇਂ ਕਰਨਾ ਚਾਹੁੰਦੇ ਨੇ। ਕੀ ਹੁਣ ਉਹਨਾਂ ਨੇ ਜੇ ਆਪਾਂ ਕਹਿ ਲਈਏ ਕਿ ਪੰਡੋਰਾ ਬਾਕਸ ਇੱਕ ਖੋਲ੍ਹ ਲਿਆ ਹੈਗਾ ਹੈ ਤੇ ਇਸ ਦੇ ਵਿੱਚ ਹੁਣ ਡਟ ਕੇ ਉਹ ਲੜਨਗੇ।
ਜੀ।
ਕੱਲ੍ਹ ਦੇ ਜਿਹੜੇ ਉਹਨਾਂ ਦੇ ਬਿਆਨ ਆਏ ਨੇ, ਜਿਸ ਤਰੀਕੇ ਨਾਲ ਉਹਨਾਂ ਨੇ ਵੰਗਾਰਿਆ, ਲੱਗ ਤਾਂ ਇਹੀ ਰਿਹਾ ਕਿ ਉਹ ਮੈਦਾਨ ਦੇ ਵਿੱਚ ਹਨ ਤੇ ਕਿਤੇ ਨਾ ਕਿਤੇ ਜਿਹੜਾ ਹੈ ਵੱਡੀ ਚੁਣੌਤੀ ਅਕਾਲੀ ਦਲ ਬਾਦਲ ਧੜੇ ਨੂੰ ਦਿੱਤੀ ਜਾਵੇਗੀ।
ਜੇਕਰ ਇਹ ਸਾਰੇ ਰਾਹ, ਇਹ ਸਾਰੇ ਆਪਸ਼ਨ ਜਥੇਦਾਰ ਸਾਹਿਬ ਵਾਸਤੇ ਅਵੇਲੇਬਲ ਹੈਗੇ ਨੇ, ਤਾਂ ਇੱਕ ਹੋਰ ਆਪਸ਼ਨ ਦੀ ਅਸੀਂ ਇੱਥੇ ਗੱਲ ਜ਼ਰੂਰ ਕਰਾਂਗੇ।
ਹੂੰ ਹੂੰ
ਉਹ ਆਪਸ਼ਨ ਕਿਉਂ ਨਹੀਂ ਚੂਜ਼ ਕਰਦੇ ਜਿਸ ਵੇਲੇ ਉਹਨਾਂ ਨੂੰ ਉਹਨਾਂ ਦੇ ਦੋਸ਼ ਲਗਾਏ ਜਾ ਰਹੇ ਨੇ, ਉਹਨਾਂ ਨੂੰ ਸੇਵਾਵਾਂ ਤੋਂ ਮੁਕਤ ਕੀਤਾ ਜਾ ਰਿਹਾ ਹੈ ਗੈਰ ਸੰਵਿਧਾਨਕ ਤਰੀਕੇ ਦੇ ਨਾਲ, ਉਹਨਾਂ ਨੂੰ ਕਹਿ ਲਓ ਉਹਨਾਂ ਦੇ ਕਿਰਦਾਰ ਕੁਸ਼ੀ ਕਰਨ ਦੀ ਵੀ ਕੋਸ਼ਿਸ਼ ਕੀਤੀ ਗਈ ਹੈ।
ਹੂੰ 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 ਹੂੰ
ਇਹ ਤਮਾਮ ਚੀਜ਼ਾਂ ਨੂੰ ਵੇਖਦਿਆਂ ਹੋਇਆਂ ਅਦਾਲਤ ਵਾਲੇ ਪਾਸੇ ਦਾ ਰਾਹ ਜਥੇਦਾਰ ਸਾਹਿਬ ਕਿਉਂ ਨਹੀਂ ਹਾਲ ਤੱਕ ਆਪਟ ਕਰ ਰਹੇ?
ਬਿਲਕੁਲ, ਉਹਨਾਂ ਨੂੰ ਮੇਰੇ ਖਿਆਲ ਬਹੁਤ ਸਾਰੀ ਸਲਾਹ ਵੀ ਦਿੱਤੀ ਜਾ ਰਹੀ ਹੈ, ਈਵਨ ਕਿ ਬਹੁਤ ਸਾਰੇ ਜਿਹੜੇ ਐਡਵੋਕੇਟਸ ਨੇ ਕਾਫੀ ਉਹਨਾਂ ਨਾਲ ਸ਼ਾਇਦ ਡਿਸਕਸ਼ਨਸ ਵਗੈਰਾ ਵੀ ਹੋਈਆਂ ਨੇ, ਕਿਉਂਕਿ ਬਹੁਤ ਸਾਰੇ ਚਿੰਤਕ ਜਿਹੜੇ ਨੇ ਉਹ ਇਸ ਵਿਸ਼ੇ ਤੇ ਕਹਿ ਚੁੱਕੇ ਨੇ ਕਿ ਹੋ ਸਕਦਾ ਹੈ ਕਿ ਉਹ ਅਦਾਲਤ ਦਾ ਰੁਖ ਕਰਨਗੇ। ਬਟ ਇੱਥੇ ਜੇ ਆਪਾਂ ਕਹੀਏ ਕਿ ਜਦੋਂ ਅਸੀਂ ਸਿੱਖ ਇਤਿਹਾਸ ਦੀ ਗੱਲ ਕਰਦੇ ਹਾਂ ਤੇ ਕੋਈ ਇਸ ਤਰ੍ਹਾਂ ਦਾ ਜਥੇਦਾਰ ਜਦੋਂ ਅਦਾਲਤਾਂ ਦੇ ਵਿੱਚ ਜਾਣਾ, ਕਿਤੇ ਨਾ ਕਿਤੇ ਜਿਹੜਾ ਹੈ ਸਿਧਾਂਤ ਨੂੰ, ਇਸ ਦੇ ਵਿੱਚ ਮੇਰੀ ਆਪਣੀ ਨਿੱਜੀ ਰਾਏ ਹੈ, ਹੋ ਸਕਦਾ ਹੈ ਕਿ ਮੈਂ ਵੀ ਗਲਤ ਹੋਵਾਂ, ਕਿਤੇ ਨਾ ਕਿਤੇ ਸਿਧਾਂਤ ਨੂੰ ਢਾਹ ਲੱਗੇਗੀ ਜੇ ਇਸ ਤਰ੍ਹਾਂ ਦਾ ਹੁੰਦਾ ਹੈਗਾ ਹੈ।
ਜੀ
ਹੁਣ ਮਤਲਬ ਜਥੇਦਾਰ ਵਰਗੀ ਪੋਸਟ ਤੇ ਬੰਦਾ ਰਿਹਾ ਹੋਵੇ ਤੇ ਉਹ ਫਿਰ ਜੇ ਅਦਾਲਤਾਂ ਦੇ ਚੱਕਰ ਕੱਟੇ ਤੇ ਉਹਦੇ ਚੋਂ ਅਸੀਂ ਕੱਢਣਾ ਕੀ ਚਾਹੁੰਦੇ ਹਾਂ?
ਜੀ
ਜਦੋਂ ਉਹਨਾਂ ਨੇ ਧੱਕਾ ਕਰ ਲਿਆ, ਫਿਰ ਸਾਨੂੰ ਅਦਾਲਤੀ ਕਚਹਿਰੀ ਨਾਲੋਂ ਛੱਡ ਕੇ ਕੌਮ ਦੀ ਕਚਹਿਰੀ 'ਚ ਜਿਹੜਾ ਹੈ ਕੇਸ ਲੈ ਕੇ ਜਾਣਾ ਚਾਹੀਦਾ ਹੈ। ਫਿਰ ਕੌਮ ਤੇ ਫਿਰ ਆਪਾਂ ਦੇਖਿਆ ਹੀ ਹੈ ਕਿ ਕੌਮ ਤੇ ਫਿਰ ਲਹਿਰਾਂ ਬਹਿਰਾਂ ਕਰ ਦਿੰਦੀ ਹੈ, ਕੌਮ ਕਿਸੇ ਵੀ ਚੀਜ਼ ਦੀ ਜਿਹੜੀ ਹੈ ਕਮੀ ਫਿਰ ਨਹੀਂ ਰਹਿਣ ਦਿੰਦੀ ਹੈਗੀ। ਤੇ ਇੱਥੇ ਥੋੜ੍ਹਾ ਜਿਹਾ ਆਪਾਂ ਕਹੀਏ ਕਿ ਸੋਚ ਵਿਚਾਰਨ ਦੀ ਲੋੜ ਹੈ ਕਿ ਅਸੀਂ ਕੋਈ ਇਸ ਤਰ੍ਹਾਂ ਦਾ ਰਾਹ ਹਕੂਮਤ ਦੇ ਲਈ ਨਾ ਖੋਲ੍ਹ ਦਈਏ ਕਿ ਕੱਲ੍ਹ ਨੂੰ ਉਹ ਸਾਡੇ ਜਥੇਦਾਰਾਂ ਨੂੰ, ਕੱਲ੍ਹ ਨੂੰ ਕੋਈ ਹੋਰ ਮਸਲਾ ਹੋ ਗਿਆ, ਉਹ ਕੋਰਟਸ ਦੇ ਵਿੱਚ ਘਸੀਟਦੇ ਫਿਰਨ ਜਾਂ ਇਸ ਤਰੀਕੇ ਦੇ ਨਾਲ ਕੋਈ ਕਾਰਵਾਈਆਂ ਹੋਣ। ਪਹਿਲਾਂ ਵੀ ਮੇਰਾ ਖਿਆਲ ਪਿਛਲੇ ਇਤਿਹਾਸ ਦੇ ਵਿੱਚ ਵੀ ਇੱਕ ਜਥੇਦਾਰ ਸਾਹਿਬਾਨ ਨੂੰ ਕੋਰਟ ਦੇ ਵਿੱਚ ਤਲਬ ਕੀਤਾ ਗਿਆ ਸੀ ਤੇ ਉਹਨਾਂ ਨੇ ਬਕਾਇਦਾ ਮਨਾ ਕਰ ਦਿੱਤਾ ਸੀ ਕਿ ਜਥੇਦਾਰ ਇਸ ਤਰ੍ਹਾਂ ਕਿਸੇ ਦੇ ਅੱਗੇ ਪੇਸ਼ ਨਹੀਂ ਹੋਇਆ ਕਰਦੇ, ਉਹਨਾਂ ਦੀ ਆਪਣੀ ਇੱਕ ਸੋਵਰੈਂਟੀ ਜਿਹੜੀ ਹੁੰਦੀ ਹੈ। ਤੇ ਇਸੇ ਤਰੀਕੇ ਦੇ ਨਾਲ ਜਥੇਦਾਰ ਮੁਲਾਜ਼ਮ ਵੀ ਨਹੀਂ ਹੁੰਦੇ, ਉਹਨਾਂ ਦੀ ਆਪਣੀ ਇੱਕ ਸੋਵਰੈਂਟੀ ਹੁੰਦੀ ਹੈ, ਉਹਨਾਂ ਨੂੰ ਜਿਹੜਾ ਹੈ ਤਨਖਾਹ ਦੇ ਰੂਪ ਦੇ ਵਿੱਚ ਨਹੀਂ ਹੁੰਦਾ, ਉਹਨਾਂ ਨੂੰ ਦੂਸਰੇ ਤਰੀਕੇ ਦੇ ਨਾਲ ਜਿਹੜੀ ਉਹਨਾਂ ਦੀ ਆਪਾਂ ਕਹਿ ਸਕਦੇ ਹਾਂ ਸੈਲਰੀ ਵਗੈਰਾ ਵੀ ਦਿੱਤੀ ਜਾਂਦੀ ਹੈ।
ਜੀ
ਪਰ ਦੂਜੀ ਗੱਲ ਇੱਕ ਇਹ ਵੀ ਹੈ ਕਿ ਇੱਕ ਹੋਰ ਜਿਹੜੀ ਡਿਸਕਸ਼ਨ ਹੈ ਜਿਹੜੀ ਧਿਆਨ ਮੰਗਦੀ ਹੈਗੀ ਹੈ ਕਿ ਜਥੇਦਾਰ ਸਾਹਿਬ ਨੂੰ ਇਸ ਤਰੀਕੇ ਦੇ ਨਾਲ ਹਟਾਉਣ ਦੀ ਜਿਹੜੀ ਵਿਧੀ ਹੈਗੀ ਹੈ, ਇਹ ਜਿਹੜੀ ਹੈ ਕਿ ਜਥੇਦਾਰ ਕੌਮ ਦਾ ਹੋਣਾ ਚਾਹੀਦਾ ਹੈ।
ਬਿਲਕੁਲ।
ਇਸ ਤਰ੍ਹਾਂ ਨਹੀਂ ਹੈ ਕਿ ਹੁਣ ਤੁਸੀਂ ਦੇਖੋ ਨਾ, ਜੇ ਆਪਾਂ ਸਿੰਪਲ ਸਿੰਪਲ ਦੇਖੀਏ ਕਿ ਜਿਸ ਤਰੀਕੇ ਦੇ ਨਾਲ ਹੋਇਆ ਕਿ ਅਕਾਲੀ ਦਲ ਬਾਦਲ ਦੇ ਹੀ ਆਪਾਂ ਕਹਿ ਸਕਦੇ ਹਾਂ ਕਿ ਸ਼੍ਰੋਮਣੀ ਕਮੇਟੀ ਉਹਨਾਂ ਦੇ ਅੰਡਰ ਹੈਗੀ ਹੈ, ਉਹਨਾਂ ਦੇ 13 ਮੈਂਬਰ ਨੇ, 13 ਦੇ ਵਿੱਚੋਂ ਇੱਕ ਮੈਂਬਰ ਐਬਸੈਂਟ ਹੁੰਦਾ ਹੈ, 12 ਚੋਂ 3 ਜਿਹੜੇ ਹੈਗੇ ਨੇ ਉਹ ਇਸ ਚੀਜ਼ ਦਾ ਵਿਰੋਧ ਕਰਦੇ ਹੈਗੇ ਨੇ, ਉਹ ਸ਼ਾਇਦ ਜਿਹੜਾ ਸੁਧਾਰ ਲਹਿਰ ਵਾਲਾ ਧੜਾ ਹੈਗਾ ਉਹਨਾਂ ਦੇ ਨਾਲ ਥੋੜ੍ਹੀ ਅਲਾਈਨਮੈਂਟ ਰੱਖਦੇ ਨੇ, ਤੇ ਬਾਕੀ ਦੇ 9 ਮੈਂਬਰ ਹਾਂ 'ਚ ਹਾਂ ਮਿਲਾ ਕੇ ਤੇ ਉਹ ਜਿਹੜਾ ਹੈਗਾ ਇਹ ਸਾਰੀ ਚੀਜ਼ ਨੂੰ ਪਾਸੇ ਕਰ ਦਿੱਤੇ ਜਾਂਦੇ ਨੇ।
ਜੀ
ਇਹ ਚੀਜ਼ ਵੀ ਜਿਹੜੀ ਹੈ ਕਿਤੇ ਨਾ ਕਿਤੇ ਹੋਣੀ ਚਾਹੀਦੀ ਹੈ ਕਿ ਇੱਥੇ ਕੌਮ ਦੇ ਤੌਰ ਤੇ ਫੈਸਲੇ ਲਏ ਜਾਣ। ਕੁਝ ਜਿਹੜੇ ਆਪਾਂ ਕਹਿ ਸਕਦੇ ਹਾਂ ਕਿ ਪੰਜ ਤਖਤਾਂ ਦੇ ਜਥੇਦਾਰ ਘੱਟੋ ਘੱਟ ਉਹ ਤੇ ਸੰਪੰਨ ਹੋਣ, ਨਹੀਂ ਤੇ ਫਿਰ ਇਹ ਕੁੰਡਾ ਹੀ ਨਹੀਂ ਰਹਿ ਜਾਣਾ ਨਾ। ਹੁਣ ਜੇ ਮਾੜਾ ਜਿਹਾ ਆਪਾਂ ਕਹਿ ਲਈਏ ਕਿ ਫੈਸਲੇ, ਖਾਸ ਕਰਕੇ ਜਿਹੜਾ ਵੱਡਾ ਇਹ ਆ ਰਿਹਾ ਕਿ ਜਿਹੜਾ ਫਖਰੇ ਕੌਮ ਵਾਲਾ ਜਿਹੜਾ ਫੈਸਲਾ ਨਹੀਂ ਹੈਗਾ, ਉਹਦੇ ਆਧਾਰ ਤੇ ਇਹ ਸਾਰਾ ਕੁਝ ਕਾਰਵਾਈ ਹੋਈ ਹੈ, ਤੇ ਦੁਬਾਰਾ ਜਿਹੜਾ ਉਹ ਫਖਰੇ ਕੌਮ ਵਾਲਾ ਫੈਸਲਾ ਜਿਹੜਾ ਉਹਨੂੰ ਕਿਤੇ ਨਾ ਕਿਤੇ ਵਾਪਸ ਕਰਵਾਉਣ ਦੀਆਂ ਜਿਹੜੀਆਂ ਨੀਤੀਆਂ ਦੇ ਆਧਾਰ ਤੇ ਹੋ ਰਿਹਾ, ਕਿਉਂਕਿ ਆਪਾਂ ਅੱਗੇ ਵੀ ਪ੍ਰੋਗਰਾਮ 'ਚ ਡਿਸਕਸ਼ਨ ਕਰਦੇ ਹੋਏ ਕਿਹਾ ਸੀ ਕਿ 7 ਮੈਂਬਰੀ ਕਮੇਟੀ, ਮੈਂਬਰਸ਼ਿਪ ਰੱਦ ਹੋਣਾ ਜਾਂ ਆਪਾਂ ਕਹਿ ਲਈਏ ਕਿ ਅਸਤੀਫੇ ਦੇ ਦੇਣੇ, ਇਹ ਛੋਟੀਆਂ ਗੱਲਾਂ ਨੇ।
ਜੀ, ਬਿਲਕੁਲ ਛੋਟੀਆਂ
ਜਿਹੜਾ ਫਖਰੇ ਕੌਮ ਵਾਲਾ ਫੈਸਲਾ ਹੈਗਾ ਨਾ, ਉਹ ਪੂਰੀ ਦੀ ਪੂਰੀ ਤੁਹਾਡੀ ਰਾਜਨੀਤਿਕ ਕੈਰੀਅਰ ਪ੍ਰਕਾਸ਼ ਸਿੰਘ ਬਾਦਲ ਹੋਣਾਂ ਦੀ ਉਹਦੇ ਉੱਤੇ ਇੱਕ ਲਕੀਰ ਮਾਰ ਦਿੰਦਾ ਜਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਲਿਆ ਗਿਆ। ਤੇ ਉਸੇ ਕਰਕੇ ਹੀ ਜਿਹੜਾ ਹੈ ਕਿਤੇ ਨਾ ਕਿਤੇ ਜਥੇਦਾਰ ਸਾਹਿਬਾਨ ਨੂੰ ਵੀ ਕਿਤੇ ਨਾ ਕਿਤੇ ਇਸ ਤਰੀਕੇ ਦੇ ਨਾਲ ਤੇ ਕਨਸੋਹਾਂ ਤੇ ਇਹ ਵੀ ਹੈਗੀਆਂ ਨੇ ਕਿ ਹੋ ਸਕਦਾ ਕਿ ਫਿਰ ਜਿਹੜੇ ਬਾਕੀ ਦੇ ਜਥੇਦਾਰ ਇਨਵੋਲਵ ਹੋਣਗੇ, ਹੋ ਸਕਦਾ ਕਿ ਉਹਨਾਂ ਤੇ ਵੀ ਇਕੱਲੇ ਇਕੱਲੇ ਕਰਕੇ ਫਿਰ ਕਾਰਵਾਈ ਹੋਏਗੀ ਜਾਂ ਦੁਬਾਰਾ ਇਸ ਫੈਸਲੇ ਨੂੰ ਦੁਬਾਰਾ ਰੀਇਨਸਟੇਟ ਕਰਾ ਲਿਆ ਜਾਵੇ, ਕਿਉਂਕਿ ਮਾਘੀ ਤੇ ਮਤਾ ਤੇ ਇੱਕੋ ਹੀ ਪਾਸ ਹੋਇਆ ਨਾ akali dal ਦੇ ਇੰਨੇ ਵੱਡੇ ਭਰਵੇਂ ਇਕੱਠ ਦੇ ਵਿੱਚੋਂ, ਉਹ ਚੋਂ ਮਤਾ ਇਹੀ ਪਾਸ ਹੋਇਆ ਜੀ ਇਹਦੇ ਬਾਰੇ ਵਿਚਾਰ ਜਿਹੜੀ ਕੀਤੀ ਜਾਵੇ, ਹੱਥ ਖੜੇ ਕਰਾਏ ਗਏ, ਇਹ ਸਾਰਾ ਕੁਝ ਹੋਇਆ।
ਜੀ।
ਉਹਦੇ ਤੋਂ ਆਪਾਂ ਇਸ ਚੀਜ਼ ਨੂੰ ਵੱਖ ਕਰਕੇ ਨਹੀਂ ਦੇਖ ਸਕਦੇ। ਹੁਣ ਹੋ ਸਕਦਾ ਹੈ ਕਿ ਜਥੇਦਾਰ ਸਾਹਿਬਾਨ ਸਾਰੇ ਹੀ ਹੌਲੀ ਹੌਲੀ ਤਬਦੀਲ ਹੋ ਜਾਣ ਤੇ ਫਿਰ ਇਸ ਤਰੀਕੇ ਦੇ ਨਾਲ ਅੰਤ ਨੂੰ ਕੌਮ ਨੇ ਕਿਵੇਂ ਰਿਐਕਟ ਕਰਨਾ ਹੈ ਇਹ ਡਿਪੈਂਡ ਕਰਦਾ ਹੈਗਾ।
ਜਿਸ ਵੇਲੇ ਜਥੇਦਾਰ ਸਾਹਿਬ ਦੀ ਇਹ ਤਮਾਮ ਚੀਜ਼ਾਂ ਸ਼ੁਰੂ ਹੋਈਆਂ ਸੀ, ਤਦ ਗਿਆਨੀ ਰਘਬੀਰ ਸਿੰਘ ਜੀ ਹੋਣਾਂ ਨੇ ਆਪਣਾ ਇੱਕ ਪੱਖ ਸਾਹਮਣੇ ਰੱਖਿਆ ਸੀ ਕਿ ਜੇ jathedar harpreet singh ਜੀ ਅਸਤੀਫਾ ਦੇਣਗੇ ਤਾਂ ਅਸੀਂ ਵੀ ਤਮਾਮ ਆਪਣੀਆਂ ਜ਼ਿੰਮੇਵਾਰੀਆਂ ਸਮਝਦਿਆਂ ਹੋਇਆਂ ਉਹਨਾਂ ਦੇ ਨਾਲ ਖੜਾਂਗੇ।
ਜੀ। ਹੂੰ ਹੂੰ ਹੂੰ
ਅੱਜ ਜਿਸ ਵੇਲੇ ਸੇਵਾ ਸਮਾਪਤ ਕੀਤੀਆਂ ਗਈਆਂ ਨੇ jathedar harpreet singh ਜੀ ਦੀਆਂ, ਰਘਬੀਰ ਸਿੰਘ ਜੀ ਇਸ ਵੇਲੇ ਵਿਦੇਸ਼ੀ ਦੌਰੇ ਦੇ ਉੱਤੇ ਹੈਗੇ ਨੇ, ਉਹਨਾਂ ਦੇ ਵੱਲੋਂ ਪ੍ਰਤੀਕਰਮ ਆਣਾ ਜਾਂ ਉਹਨਾਂ ਦੇ ਵੱਲੋਂ ਆਨਨ ਫਾਨਨ ਦੇ ਵਿੱਚ ਪੰਜਾਬ ਦੀ ਧਰਤੀ ਦੇ ਉੱਤੇ ਪਹੁੰਚਣਾ, ਇਹ ਤਮਾਮ ਚੀਜ਼ਾਂ ਦਾ ਜ਼ਿਕਰ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਹੋ ਰਿਹਾ ਹੈ।
ਜੀ
ਇਸ ਚੀਜ਼ ਨੂੰ ਅਸੀਂ ਕਿਸ ਤਰ੍ਹਾਂ ਦੇ ਉੱਤੇ ਸਮਝੀਏ?
ਬਿਲਕੁਲ ਬਿਲਕੁਲ, ਕਿਉਂਕਿ ਚਰਚਾਵਾਂ ਆਪਾਂ ਇਹੀ ਕਹਿ ਸਕਦੇ ਹੈਗੀਆਂ ਨੇ, ਜਥੇਦਾਰ ਸਾਹਿਬ ਦੇ ਅਹੁਦੇ ਦਾ ਜਿਹੜਾ ਹੈ ਪੂਰਾ ਸਤਿਕਾਰ ਹੈ, ਪਰ ਫਿਰ ਵੀ ਜਿਹੜੇ ਸਵਾਲ ਜਿੱਦਾਂ ਤੁਸੀਂ ਕਿਹਾ ਕਿ ਜਿਹੜਾ ਤੁਹਾਡਾ ਤੁਸੀਂ ਸਵਾਲ ਕੀਤਾ ਹੈ, ਮੇਰੇ ਖਿਆਲ ਮੀਡੀਆ ਦੇ ਵਿੱਚ ਇੱਕ ਵੱਡਾ ਸਵਾਲ ਹੈਗਾ ਕਿ ਉਹਨਾਂ ਦੇ ਵੱਲੋਂ ਕੋਈ ਰਿਐਕਸ਼ਨ ਨਾ ਆਉਣਾ ਕਿਤੇ ਨਾ ਕਿਤੇ ਇਹ ਜਿਹੜਾ ਹੈਗਾ ਹੋਰ ਵੀ ਸਥਿਤੀ ਨੂੰ ਜਿਹੜਾ ਕਿਤੇ ਨਾ ਕਿਤੇ ਡਾਵਾਂਡੋਲ ਕਰਦਾ ਹੈਗਾ ਕਿ ਸਾਡੇ ਤਖਤ ਸਾਹਿਬਾਨ ਦੇ ਜਥੇਦਾਰ ਦੇ ਉੱਤੇ ਇੰਨਾ ਇਸ ਤਰੀਕੇ ਦੇ ਵੱਡੇ ਵੱਡੇ ਪ੍ਰੈਸ਼ਰਸ ਨੇ, ਜਾਂ ਕਿ ਸਾਨੂੰ ਕੁਝ ਹੋਰ ਤਰੀਕੇ ਸੋਚਣ ਦੀ ਲੋੜ ਹੈਗੀ ਹੈ ਕਿ ਜਿਹੜੇ ਇਹ ਵਾਲੇ ਅਹੁਦੇ ਨੇ ਇਹਨਾਂ ਨੂੰ ਕਿਤੇ ਨਾ ਕਿਤੇ ਸਰਵੋੱਚ ਰਹਿਣ ਦਿੱਤਾ ਜਾਵੇ, ਕਿ ਇਹ ਅਹੁਦਿਆਂ ਦੀ ਚੋਣ ਕੌਮ ਕਰੇ, ਨਾ ਕਿ ਕੋਈ ਇੱਕ ਪਾਰਟੀ ਕਰੇ।
ਜੀ।
ਚਲੋ ਕੱਲ੍ਹ ਨੂੰ ਮੰਨ ਲਓ ਕਿ akali dal ਬਾਦਲ ਦਾ ਧੜਾ ਮੰਨ ਲਓ ਲਾਂਭੇ ਵੀ ਹੋ ਜਾਂਦਾ ਹੈ ਤੇ ਕੱਲ੍ਹ ਨੂੰ ਫਿਰ ਦੂਸਰੀ ਕੋਈ ਪਾਰਟੀ ਆ ਜਾਏਗੀ ਤੇ ਫਿਰ ਉਹ ਪਾਰਟੀ ਦੇ ਹਿੱਤਾਂ ਦੇ ਹਿਸਾਬ ਨਾਲ ਫੈਸਲੇ ਨਹੀਂ ਹੋਣਗੇ ਤੇ ਫਿਰ ਜਿਹੜਾ ਹੈਗਾ ਫਿਰ ਜਥੇਦਾਰ ਸਾਹਿਬ ਨੂੰ ਉਹ ਪਾਰਟੀ ਆਪਣੇ ਤਰੀਕੇ ਦੇ ਨਾਲ ਮੈਨੇਜ ਕਰੇਗੀ।
ਇਹ ਸਾਰੀਆਂ ਚੀਜ਼ਾਂ ਇੱਕ ਆਪਾਂ ਕਹਿ ਸਕਦੇ ਹਾਂ ਕਿ ਵੱਡਾ ਵਿਚਾਰ, ਵੱਡੀਆਂ ਡਿਸਕਸ਼ਨਸ ਔਰ ਇਹ ਪਹਿਲਾਂ ਪਾਸਟ ਦੇ ਵਿੱਚ ਹੋ ਚੁੱਕਿਆ ਹੈ। ਇਹ ਪਹਿਲੀ ਵਾਰ ਨਹੀਂ ਹੋਇਆ। ਜਦੋਂ ਸਿੰਘ ਸਾਹਿਬ ਰਣਜੀਤ ਸਿੰਘ ਵਾਲਾ ਮਸਲਾ ਹੋਇਆ ਸੀ, ਜਦੋਂ ਉਹਨਾਂ ਨੂੰ ਕੀਤਾ ਗਿਆ ਸੀ ਜਾਂ ਹੋਰ ਸਿੰਘ ਸਾਹਿਬਾਨ ਨੂੰ ਇਦਾਂ ਲਾਂਭੇ ਕੀਤਾ ਗਿਆ ਸੀ, ਤੇ ਉਦੋਂ ਵੀ ਇਹ ਵਿਚਾਰ ਛਿੜੀ ਸੀ ਕਿ ਜਿਹੜੇ ਇਸ ਤਰ੍ਹਾਂ ਦੇ ਅਹੁਦੇ ਹੈਗੇ ਆ, ਕੀ ਸਾਨੂੰ ਇੱਥੇ ਜਿਹੜਾ ਹੈਗਾ ਮੁੜ ਵਿਚਾਰਨ ਦੀ ਲੋੜ ਹੈਗੀ ਹੈ ਕਿ ਇਹਨਾਂ ਅਹੁਦਿਆਂ ਦੇ ਉੱਤੇ ਘੱਟੋ ਘੱਟ ਇਹਨਾਂ ਅਹੁਦਿਆਂ ਨੂੰ ਸਰਵੋੱਚ ਰਹਿਣ ਦਿੱਤਾ ਜਾਵੇ, ਘੱਟੋ ਘੱਟ ਇਹਨਾਂ ਅਹੁਦਿਆਂ ਦੀ ਜਿਹੜੀ ਗਰਿਮਾ ਹੈਗੀ ਹੈ ਜਾਂ ਇਹਨਾਂ ਦੀ ਜਿਹੜੀ ਰਿਸਪੈਕਟ ਹੈਗੀ ਆ ਉਹ ਕਿਸੇ ਧਿਰ ਦੇ ਥੱਲੇ ਨਾ ਹੋਵੇ। ਇਹ ਸਾਰੀਆਂ ਚੀਜ਼ਾਂ ਮੇਨ ਆਪਾਂ ਕਹਿ ਸਕਦੇ ਹਾਂ ਕਿ ਲੋੜ ਹੈਗੀ ਇਸ ਟਾਈਮ ਸੋਚਣ ਵਿਚਾਰਨ ਦੀ।
ਜੀ। ਅਸੀਂ ਸਿਰਫ ਇਹ ਤਮਾਮ ਚੀਜ਼ਾਂ ਨੂੰ ਜਥੇਦਾਰ ਸਾਹਿਬ ਤੱਕ ਸੀਮਿਤ ਰਹਿ ਕੇ ਨਹੀਂ ਵੇਖ ਸਕਦੇ, ਸਾਨੂੰ ਵੇਖਣਾ ਪਵੇਗਾ ਕਿ ਹੋਰ ਬਾਕੀ ਸਿੰਘ ਸਾਹਿਬਾਨਾਂ ਦੇ ਨਾਲ ਕਿਹੋ ਜਿਹਾ ਰਵੱਈਆ ਰੱਖਿਆ ਜਾ ਰਿਹਾ ਹੈ, ਅਕਾਲੀ ਦਲ ਇਹਨਾਂ ਤਮਾਮ ਚੀਜ਼ਾਂ ਨੂੰ ਕਿਸ ਤਰੀਕੇ ਦੇ ਨਾਲ ਟੈਕਲ ਕਰਨ ਦੀਆਂ ਕੋਸ਼ਿਸ਼ਾਂ ਕਰ ਰਿਹਾ। ਇੱਕ ਪਾਸੇ ਸੋਸ਼ਲ ਮੀਡੀਆ ਦੇ ਉੱਤੇ ਤਸਵੀਰਾਂ ਚਮਕਾ ਚਮਕਾ ਕੇ ਪੇਸ਼ ਕੀਤੀਆਂ ਜਾ ਰਹੀਆਂ ਨੇ, ਜਿਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੀ ਧੀ ਦੇ ਆਨੰਦ ਕਾਰਜ ਦੀਆਂ ਤਸਵੀਰਾਂ ਨੂੰ ਪਾਇਆ ਜਾ ਰਿਹਾ ਹੈ, ਤੇ ਦੂਜੇ ਪਾਸੇ jathedar harpreet singh ਜੀ ਦੇ ਵੱਲੋਂ ਚੁੱਕੇ ਗਏ ਤਮਾਮ ਸਵਾਲ, ਉਹਨਾਂ ਦੇ ਪੱਖ ਨੂੰ ਬੜਾ ਲਾਈਟਲੀ ਮੀਡੀਆ ਇਸ ਵੇਲੇ ਸਾਹਮਣੇ ਰੱਖ ਰਿਹਾ। ਇਹਨੂੰ ਕਿਹਾ ਜਾ ਸਕਦਾ ਮੈਨੇਜਡ ਮੀਡੀਆ, ਜਾਂ ਇਹਨੂੰ ਕਿਹਾ ਜਾ ਸਕਦਾ ਮੀਡੀਆ ਦਾ ਉਹ ਪ੍ਰੋਪੇਗੈਂਡਾ ਕਿ ਤੁਹਾਡੇ ਤੱਕ ਕਿਹੜੀ ਚੀਜ਼ ਪਹੁੰਚਾਈ ਜਾਣੀ ਚਾਹੀਦੀ ਹੈ ਤੇ ਕਿਹੜੀ ਨਹੀਂ। ਅਕਾਲੀ ਦਲ ਦੀ ਅਸੀਂ ਇੱਥੇ ਗੱਲ ਕੀਤੀ ਹੈ ਕਿ ਅਕਾਲੀ ਦਲ ਦੇ ਵੱਲੋਂ ਪਿਛਲੇ 6 ਮਹੀਨਿਆਂ ਦੇ ਵਿੱਚ ਕੁਝ ਅਜਿਹੀਆਂ ਗਲਤੀਆਂ ਕੀਤੀਆਂ ਗਈਆਂ ਜਿਸ ਦਾ ਕਹਿ ਲਓ ਖਾਮਿਆਜਾ ਆਉਣ ਵਾਲੇ ਸਮੇਂ ਦੇ ਵਿੱਚ ਭੁਗਤਿਆ ਜਾਣਾ ਪਵੇਗਾ ਉਹਨਾਂ ਨੂੰ, ਜਾਂ ਮੌਜੂਦਾ ਸਟੈਂਡ ਦੇ ਵਿੱਚ, ਮੌਜੂਦਾ ਪੱਖ ਦੇ ਵਿੱਚ ਅਕਾਲੀ ਦਲ ਦੀਆਂ ਜਾਂ ਇਹਨਾਂ ਤਮਾਮ ਅਕਾਲੀ ਬਾਦਲ ਧੜਿਆਂ ਦੀਆਂ ਕਿਹੜੀਆਂ ਕਮੀਆਂ ਨੇ?
ਬਿਲਕੁਲ, ਇਸ ਦੇ ਵਿੱਚ ਜਦੋਂ 2 ਤਰੀਕ ਵਾਲਾ ਹੋਇਆ ਸੀ ਨਾ ਫੈਸਲਾ, ਜਿਸ ਤਰੀਕੇ ਦੇ ਨਾਲ ਤੁਹਾਨੂੰ ਯਾਦ ਹੋਵੇਗਾ ਕਿ ਇੱਕ ਵਰਤਾਰਾ, ਇੱਕ ਕੌਤਕ ਲੱਗ ਰਿਹਾ ਸੀ ਕਿ akal takth sahib ਦੀ ਇੱਕ ਕਲਾ ਜਾਂ ਗੁਰੂ ਸਾਹਿਬ ਦੀ ਕਲਾ ਵਾਪਰ ਰਹੀ ਹੈ ਅਕਾਲ ਤਖਤ ਸਾਹਿਬ ਦੇ ਸਿਧਾਂਤ ਨੂੰ, ਜਾਂ ਆਪਾਂ ਕਹਿ ਲਈਏ ਕਿ ਜਿਹੜੇ ਗੈਰ ਸਿੱਖ ਹੈਗੇ ਨੇ ਉਹ ਵੀ ਬੜੇ ਪ੍ਰਭਾਵਿਤ ਹੋਏ ਸੀ ਕਿ ਇੱਕ ਸੂਬੇ ਦਾ ਗ੍ਰਹਿ ਮੰਤਰੀ ਜਾਂ ਮੁੱਖ ਮੰਤਰੀ ਲੈਵਲ ਤੱਕ ਦਾ ਬੰਦਾ ਰਹਿ ਚੁੱਕਾ ਹੋਵੇ, ਪੂਰੀ ਦੀ ਪੂਰੀ ਜਿਹੜੀ ਕੈਬਨਿਟ ਹੈਗੀ ਹੈ ਉਹ ਇੱਕ ਸਿਸਟਮ ਦੇ ਅੱਗੇ, ਉਹ ਇੱਕ ਸਿਧਾਂਤ ਦੇ ਅੱਗੇ ਦੋਨੋਂ ਹੱਥ ਜੋੜ ਕੇ ਖੜੀ ਹੈ ਕਿ ਜਿਹੜੀਆਂ ਗਲਤੀਆਂ ਹੋਈਆਂ ਅਸੀਂ ਉਹਨਾਂ ਦੀ ਭੁੱਲ ਬਖਸ਼ਾਉਂਦੇ ਹੈਗੇ ਆ।
ਜੀ
ਤੇ ਜਿਸ ਤਰੀਕੇ ਦੇ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਗਲਤੀਆਂ ਮੰਨੀਆਂ ਸੀ, ਲੋਕਾਂ ਦੇ ਅੰਦਰ ਕਿਤੇ ਨਾ ਕਿਤੇ ਸਿੰਪਥੀ ਪੈਦਾ ਹੋਣੀ ਸ਼ੁਰੂ ਹੋ ਗਈ ਸੀ। ਉਸ ਦੇ ਵਿੱਚ ਤੁਸੀਂ ਇਹ ਦੇਖੋ ਨਾ ਕਿ ਜੇ ਫੈਸਲੇ ਹੂਬਹੂ ਇੰਪਲੀਮੈਂਟ ਕਰ ਦਿੱਤੇ ਜਾਂਦੇ ਤੇ ਹੋ ਸਕਦਾ ਹੈ ਕਿ ਹੁੰਦਾ ਇਸੇ ਤਰੀਕੇ ਦੇ ਨਾਲ ਹੀ ਸੁਖਬੀਰ ਸਿੰਘ ਬਾਦਲ ਦੁਬਾਰਾ ਪ੍ਰਧਾਨ ਵੀ ਬਣ ਜਾਂਦੇ, ਸਾਰਾ ਕੁਝ ਲੋਕਾਂ ਦੇ ਵਿੱਚ ਇੱਕ ਭਰੋਸਾ ਵੀ ਹੋ ਜਾਂਦਾ।
ਠੀਕ, ਬਿਲਕੁਲ।
ਪਰ ਉਹੀ ਹੈ ਨਾ ਕਿ ਗਲਤੀਆਂ ਤੇ ਗਲਤੀਆਂ ਜਿਹੜੀਆਂ ਨੇ ਬਾਰ-ਬਾਰ ਜਿਹੜੀਆਂ ਕੀਤੀਆਂ ਗਈਆਂ ਨੇ, ਔਰ ਇਹ ਵਾਲਾ ਜਿਹੜਾ ਫੈਸਲਾ ਹੈਗਾ ਹੈ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਪੰਥਕ ਸਿਆਸਤ ਦੇ ਵਿੱਚ ਅਕਾਲੀ ਦਲ ਦੀ ਵੱਡੀ ਗਲਤੀ ਜਿਹੜੀ ਹੈ ਨਜ਼ਰ ਆ ਰਿਹਾ ਹੈਗਾ ਹੈ। ਜਿਸ ਤਰੀਕੇ ਦਾ ਭਾਈ ਹਰਪ੍ਰੀਤ ਸਿੰਘ ਹੋਣਾਂ ਨੇ ਕੱਲ੍ਹ ਜਿਹੜੀ ਉਹਨਾਂ ਦੀ ਸਪੀਚ ਦਿੱਤੀ ਹੈ, ਉਹ ਤੋਂ ਇਹ ਲੱਗ ਰਿਹਾ ਕਿ ਇੱਕ ਸਿਆਸੀ ਸ਼ਰੀਕ, ਜੇ ਅਸੀਂ ਇਹਨਾਂ ਦੇ ਐਂਗਲ ਤੋਂ ਦੇਖੀਏ ਤੇ ਇੱਕ ਤਰੀਕੇ ਦੇ ਨਾਲ ਇਹਨਾਂ ਨੇ ਪੈਦਾ ਕਰ ਲਿਆ ਹੋਇਆ ਇੱਕ ਵੱਡਾ ਬਲੰਡਰ ਆਪਾਂ ਕਹਿ ਸਕਦੇ ਹਾਂ, ਕਿਉਂਕਿ ਕਿਸੇ ਨੇ ਵੀ ਹਿਮਾਇਤ ਕਰਕੇ ਇਹ ਨਹੀਂ ਕਿਹਾ ਹੈਗਾ ਕਿ ਚੰਗਾ ਹੋਇਆ ਜਾਂ ਤੁਸੀਂ ਬਹੁਤ ਵਧੀਆ ਜਿਹੜਾ ਹੈਗਾ ਇਹ ਕਦਮ ਚੁੱਕਿਆ ਹੈਗਾ। ਹਰੇਕ ਨੇ ਇਸ ਨੂੰ ਮਾੜਾ ਹੀ ਜਿਹੜਾ ਹੈ, ਚਾਹੇ ਜਥੇਬੰਦੀਆਂ ਜਿੰਨੀਆਂ ਵੀ ਹੋਣ, ਸਾਰੀਆਂ ਨੇ ਇਸ ਨੂੰ ਇਹੀ ਕਿਹਾ ਹੈਗਾ ਕਿ ਭਾਈ ਇਹ ਸਹੀ ਕਦਮ ਜਿਹੜਾ ਹੈ ਇਹ ਨਹੀਂ ਚੁੱਕਿਆ ਗਿਆ। ਤੇ ਦੂਜੇ ਬੰਨੇ ਜੇ ਆਪਾਂ ਕਹੀਏ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਲਈ ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਮੁਸ਼ਕਲਾਂ ਹੋਰ ਜਿਹੜੀਆਂ ਵੱਧ ਜਾਣ, ਕਿਉਂਕਿ ਜਦੋਂ ਇਲੈਕਸ਼ਨ ਦੇ ਮੋਡ ਦੇ ਵਿੱਚ ਜਾਣਾ ਹੈ ਤੇ ਫਿਰ ਕੀ ਕੌਮ ਇਹ ਸਭ ਐਕਸੈਪਟ ਕਰੇਗੀ? ਕਿਉਂਕਿ ਇਕੱਲਾ ਆਪਾਂ ਇਹੀ ਨਹੀਂ ਨਾ ਕਹਿ ਸਕਦੇ ਕਿ ਆਮ ਆਦਮੀ ਪਾਰਟੀ ਦਾ, ਕਿਉਂਕਿ ਜਦੋਂ ਕਲੋਜ਼ ਸਰਕਟ ਦੇ ਵਿੱਚ ਕਿਤੇ ਗੱਲ ਕਰਦੇ ਆ ਨਾ, ਤੇ ਜੋ ਰੀਡਿੰਗ ਹੈ ਇਸ ਧੜੇ ਦੀ ਉਹ ਇਹੀ ਹੈ ਕਿ ਆਮ ਆਦਮੀ ਪਾਰਟੀ ਦਾ ਦਿੱਲੀ 'ਚ ਵੀ ਫੇਲੀਅਰ ਹੋ ਰਿਹਾ ਹੈ, ਪੰਜਾਬ 'ਚ ਵੀ ਫੇਲੀਅਰ ਹੋ ਰਿਹਾ ਹੈ, ਤੇ ਸ਼ਾਇਦ ਇਹਦੇ ਨਾਲ ਸਾਡੀ ਸਰਕਾਰ ਆਟੋਮੈਟਿਕਲੀ ਹੀ ਬਣ ਜਾਵੇਗੀ।
ਜੀ।
ਹੁਣ ਤੁਸੀਂ ਇਹ ਦੇਖੋ ਨਾ ਵੀ ਇਹ ਕੈਲਕੂਲੇਸ਼ਨ ਦੇ ਵਿੱਚੋਂ ਇਹ ਸਾਰੇ ਮੈਯਰ ਜਿਹੜੇ ਆ ਉਹ ਲਏ ਜਾ ਰਹੇ ਆ।
ਹੂੰ
ਹੁਣ ਸਰਕਾਰ ਆਟੋਮੈਟਿਕਲੀ ਬਣਾਉਣੀ ਇੰਨੀ ਸੌਖੀ ਨਹੀਂ ਹੈਗੀ, ਕਿਉਂਕਿ ਲੋਕ ਜਿਹੜੇ ਨੇ ਪਹਿਲਾਂ ਵਾਲੇ ਨਹੀਂ ਰਹਿ ਗਏ, ਜਾਂ ਆਪਾਂ ਕਹਿ ਲਈਏ ਕਿ 2010 ਵਾਲੀ ਪੀੜ੍ਹੀ ਨਹੀਂ ਹੈਗੀ, ਉਸ ਤੋਂ ਤੁਸੀਂ 15 ਸਾਲ ਅੱਗੇ ਚੱਲ ਰਹੇ ਹੈਗੇ ਹੋ।
ਜੀ।
ਤੇ ਉਦੋਂ ਇਸ ਤਰੀਕੇ ਦੇ ਨਾਲ ਜਿਹੜਾ ਹੈ ਲੋਕਾਂ ਨੂੰ ਮੈਨੇਜ ਕਰਨਾ, ਫਿਰ ਇੱਕ ਆਮ ਆਦਮੀ ਪਾਰਟੀ ਦੀ ਧਿਰ ਹੈ, ਫਿਰ ਇੱਕ ਨਵੀਂ ਪੰਥਕ ਧਿਰ ਜਿਹੜੇ ਤੁਹਾਡੇ ਨਾਲ ਜ਼ੋਰ ਅਜਮਾਈ ਆਲਰੇਡੀ ਖਡੂਰ ਸਾਹਿਬ 'ਚ ਕਰ ਚੁੱਕੀ ਹੈ।
ਕਰ ਚੁੱਕੀ ਹੈ।
ਉੱਥੇ ਤੁਸੀਂ ਵੀ ਆਪਣਾ ਕੈਂਡੀਡੇਟ ਲਾ ਕੇ ਦੇਖ ਲਿਆ, ਤੁਸੀਂ ਵੀ ਆਪਣਾ ਪੂਰਾ ਟਿੱਲ ਦਾ ਜ਼ੋਰ ਲਾ ਕੇ ਦੇਖ ਲਿਆ, ਕੌਮ ਤੁਹਾਡੇ ਨਾਲ ਉਦੋਂ ਨਹੀਂ ਖੜੀ ਹੋਈ, ਤੇ ਉਹ ਸਥਿਤੀ ਨਾਲੋਂ ਤੁਸੀਂ ਹੁਣ ਹੋਰ ਦੂਰ ਹੋ ਰਹੇ ਹੋ। ਤੇ ਫਿਰ ਜੇ ਇਸ ਤਰ੍ਹਾਂ ਦਾ ਹੁੰਦਾ ਹੈ, ਫਿਰ ਉਸ ਤੋਂ ਬਾਅਦ ਤੁਹਾਡੇ ਆਪਣੇ ਅੰਦਰੋਂ ਹੀ ਜਿਹੜੇ ਆ ਸੁਧਾਰ ਲਹਿਰ ਵਾਲੇ ਵੱਖਰੇ ਹੋਏ ਨੇ, ਫਿਰ ਇਹ ਮਤਲਬ ਇਹਦੇ ਚ ਆਟੋਮੈਟਿਕਲੀ ਹੀ ਇਕੱਲਾ ਜਿਹੜਾ ਹੈ ਸਰਕਾਰ ਬਣ ਜਾਵੇਗੀ। ਇਹ ਕਿਤੇ ਨਾ ਕਿਤੇ ਮਿਸਕੈਲਕੂਲੇਸ਼ਨਸ ਆਪਾਂ ਕਹਿ ਸਕਦੇ ਹਾਂ ਕਿ ਹੈਗੀਆਂ ਨੇ, ਔਰ ਗਰਾਊਂਡ ਤੇ ਇਹ ਸਹੀ ਹੁੰਦੀਆਂ ਹੋਈਆਂ ਨਜ਼ਰ ਨਹੀਂ ਆ ਰਹੀਆਂ।
ਇਹ ਅੜੀ ਕਾਹਦੀ ਰੱਖੀ ਹੋਈ ਹੈ akali dal ਨੇ? ਇਹ ਹਲੇ ਵੀ ਉਹਨਾਂ ਦੀ ਆਕੜ ਹੈ ਜੋ ਭੰਨੀ ਜਾ ਚੁੱਕੀ ਹੈ ਪਿਛਲੇ ਕਈ ਵਾਰਾਂ ਤੋਂ ਇਲੈਕਸ਼ਨ ਦੇ ਸਮਿਆਂ ਦੇ ਵਿੱਚ।
ਹੂੰ ਹੂੰ ਜੀ ਜੀ।
ਕਿਉਂ ਅੜਿਆ ਹੋਇਆ akali dal ਇੱਕੋ ਚੀਜ਼?
ਅੜੀ ਨਹੀਂ ਹੁੰਦੀ, ਇੱਕ ਤਰ੍ਹਾਂ ਦਾ ਨਾ ਆਪਾਂ ਕਹਿ ਸਕਦੇ ਹਾਂ ਕਿ ਇੱਕ ਲੀਡਰ ਦੇ ਆਲੇ ਦੁਆਲੇ ਨਾ ਇੱਕ ਘੇਰਾ ਉਸ ਤਰੀਕੇ ਦਾ ਜਿਹੜਾ ਹੈ ਬਣਾ ਲਿਆ ਜਾਂਦਾ ਹੈ, ਉਹਨੂੰ ਇਹ ਜਚਾ ਦਿੱਤਾ ਜਾਂਦਾ ਹੈ।
ਹੂੰ
ਹੁਣ ਤੁਸੀਂ ਦੇਖੋ ਨਾ ਕਿ ਹੁਣ ਜੇ ਆਪਾਂ ਰੀਸੈਂਟ ਐਗਜ਼ਾਮਪਲ ਲੈਣੀ ਹੋਵੇ ਦਿੱਲੀ ਦੀ, ਆਮ ਆਦਮੀ ਪਾਰਟੀ ਦੇ ਅਰਵਿੰਦ ਕੇਜਰੀਵਾਲ ਦੇ ਦੁਆਲੇ ਘੇਰਾ ਜੀ, ਮੈਂ ਪੂਰੀ ਪੰਜਾਬ ਦੀ ਮਸ਼ੀਨਰੀ ਯੂਜ਼ ਕਰ ਲੈਣੀ ਆ, ਮੈਂ ਪੂਰੇ ਪੰਜਾਬ ਦੇ ਹੁਣ ਕੱਲਾ ਕੱਲਾ MLA ਹੈਗਾ, ਹਲਕਿਆਂ 'ਚ ਜਾਂਦਾ, ਫੋਟੋਆਂ ਖਿੱਚਦਾ, ਆਪਣੇ ਫੇਸਬੁੱਕ ਤੇ ਪਾਉਂਦਾ ਹੈ।
ਹੂੰ
ਉਹ ਇੱਕ ਇਹ ਦੱਸਦਾ ਕਿ ਜੋ ਮੇਰੀ ਡਿਊਟੀ ਲਾਈ ਗਈ ਹੈ ਬੌਸ ਦੇ ਵੱਲੋਂ ਉਹ ਮੈਂ ਪੂਰੀ ਕਰ ਰਿਹਾ ਹੈਗਾ, ਤੇ ਫਿਰ ਵੀ ਇਲੈਕਸ਼ਨ ਇੰਨੇ ਬੁਰੇ ਤਰੀਕੇ ਦੇ ਨਾਲ ਹਾਰ ਜਾਂਦੇ ਹੋ।
ਜੀ ਜੀ। ਹੂੰ
ਮਤਲਬ ਕਿਤੇ ਨਾ ਕਿਤੇ ਜੋ ਤੁਸੀਂ ਇੱਕ ਆਪਣੇ ਆਲੇ ਦੁਆਲੇ ਦਾ ਦੇਖ ਕੇ ਜੋ ਹੁੰਦਾ ਨਾ ਕਿ ਇੱਕ ਆਪਣਾ ਹੀ ਸਰਕਲ ਜਨਰੇਟ ਕਰ ਲੈਣਾ, ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਇਹ ਸੋਚਣਾ ਕਿ ਇਹੀ ਸਭ ਤੋਂ ਉੱਤਮ ਹੈ। ਤੇ ਉਹ ਜਿਹੜੀਆਂ ਚੀਜ਼ਾਂ ਦੂਜੀ ਜਿੱਦਾਂ ਆਪਾਂ ਸ਼ੁਰੂਆਤ 'ਚ ਗੱਲ ਕਰਕੇ ਆਏ ਹਾਂ ਕਿ ਜਿਹੜਾ ਉਹ ਫਖਰੇ ਕੌਮ ਵਾਲਾ ਹੈਗਾ ਹੈ, ਉਹ ਚੀਜ਼ ਨੂੰ ਜਿਹੜਾ ਹੈਗਾ ਹੈ ਉਹ ਇਹ ਆ ਰਿਹਾ ਹੈ ਕਿ ਬਾਦਲ ਪਰਿਵਾਰ ਨੇ, ਖਾਸ ਕਰਕੇ ਸਰਦਾਰ ਸੁਖਬੀਰ ਸਿੰਘ ਹੋਣਾਂ ਨੇ ਕਿਤੇ ਨਾ ਕਿਤੇ ਉਸ ਚੀਜ਼ ਨੂੰ ਆਪਣੀ ਈਗੋ ਤੇ ਲਿਆ ਹੈਗਾ, ਜਾਂ ਕਿਤੇ ਨਾ ਕਿਤੇ ਉਹਦੇ ਨਾਲ ਭਾਰੀ ਢਾਹ ਜਿਹੜੀ ਹੈ ਉਹ ਕਿਤੇ ਨਾ ਕਿਤੇ ਲੱਗੀ ਹੈਗੀ ਹੈ, ਤੇ ਉਹਦੇ ਲਈ ਫਿਰ ਉਹ ਜ਼ਿੰਮੇਵਾਰ ਸਮਝਦੇ ਨੇ ਸੁਧਾਰ ਲਹਿਰ ਦੇ ਇਹਨਾਂ ਆਗੂਆਂ ਨੂੰ। ਤੁਸੀਂ ਦੇਖੋ ਨਾ ਕਿ ਜਿਹੜੇ ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ ਹੋਣੀ ਹੈਗੇ ਨੇ, ਉਹਨਾਂ ਨੂੰ ਸਭ ਤੋਂ ਅਖੀਰ ਤੇ ਪਾਇਆ ਗਿਆ ਮਜਬੂਰੀ ਦੇ ਵਿੱਚ, ਜਿਹੜੇ ਇਹਨਾਂ ਨੇ ਵੀ ਡਿਊਟੀਆਂ ਐਲੋਕੇਟ ਜਿਹੜੀਆਂ ਕੀਤੀਆਂ ਹੈਗੀਆਂ ਨੇ, ਮਤਲਬ ਪੂਰਾ ਅਖੀਰ ਦੇ ਵਿੱਚ ਕਿ ਉਹਨਾਂ ਨੂੰ ਤਾਂ ਉਹਨਾਂ ਨਾਲ ਤੇ ਕੋਈ ਸਮਝੌਤਾ ਨਹੀਂ, ਮਤਲਬ ਉਹ ਕਿਉਂਕਿ ਪਹਿਲੀ ਸ਼ਿਕਾਇਤ ਤੇ ਉਹੀ ਧੜਾ ਲੈ ਕੇ ਗਿਆ ਹੈ ਨਾ akal takth sahib ਤੇ, ਜਿਹੜੀ ਸਭ ਤੋਂ ਪਹਿਲੀ ਸ਼ਿਕਾਇਤ ਰਿਟਨ ਦੇ ਵਿੱਚ ਤੇ ਉਹਨਾਂ ਨੇ ਦਿੱਤੀ ਨੇ ਨਾ ਕਿ ਸਰਕਾਰ ਦੇ ਦੌਰਾਨ ਗਲਤੀਆਂ ਹੋਈਆਂ ਤੇ ਅਸੀਂ ਮਾਫੀ ਮੰਗਦੇ ਹਾਂ ਜਾਂ ਜਿਹੜਾ ਹੈਗਾ ਇਹਨਾਂ ਤੇ ਕਾਰਵਾਈ ਕੀਤੀ ਜਾਵੇ।
ਜੀ ਜੀ
ਤੇ ਫਿਰ ਇਹ ਸਾਰੀਆਂ ਚੀਜ਼ਾਂ ਉਹ ਕਿਤੇ ਨਾ ਕਿਤੇ ਈਗੋ ਹਰਟ ਜਿਹੜੀ ਹੋਈ ਹੈਗੀ ਹੈ। ਤੇ ਦੂਜਾ ਜਿਹੜਾ ਆਲੇ ਦੁਆਲੇ ਵਾਲਾ ਜਿਹੜਾ ਘੇਰਾ ਹੈਗਾ ਹੈ, ਜਿਹੜਾ ਤੁਹਾਨੂੰ ਗਰਾਊਂਡ ਦੀ ਹਕੀਕਤ ਅਜੇ ਵੀ ਨਹੀਂ ਬਿਆਨ ਕਰ ਰਿਹਾ, ਗਰਾਊਂਡ ਦੀ ਹਕੀਕਤ ਅਜੇ ਵੀ ਨਹੀਂ ਦੱਸ ਰਿਹਾ, ਉਹ ਤੁਹਾਨੂੰ ਇਸੇ ਤਰੀਕੇ ਦੇ ਨਾਲ ਹੀ ਰੱਖ ਰਿਹਾ ਕਿ ਉਹ ਵੀ ਫੇਲ ਹੋ ਗਿਆ, ਉਹ ਵੀ ਫੇਲ ਹੋ ਗਿਆ, ਤੇ ਸਰਕਾਰ ਤੇ ਤੁਹਾਡੀ ਝੋਲੀ 'ਚ ਡਿੱਗੀ ਡਿੱਗੀ। ਹੁਣ ਇਹ ਤੇ ਫਿਰ ਆਉਂਦਾ ਹੈਗਾ ਨਾ ਕਿ ਸ਼ਾਹ ਮੁਹੰਮਦ ਅੰਤ ਨੂੰ ਉਹੀ ਹੋਸੀ ਜੋ ਕਰੇਗਾ ਖਾਲਸਾ ਪੰਥ ਮੀਆਂ। ਹੁਣ ਅੰਤ ਪੰਥ ਨੇ ਕਰਨਾ ਹੈ, ਪੰਥ ਕੀ ਫੈਸਲਾ ਲੈਂਦਾ ਹੈਗਾ ਹੈ। ਹੁਣ ਪੰਥ ਦੇ ਆਪਾਂ ਕਹਿ ਸਕਦੇ ਹਾਂ ਕਿ ਜਦੋਂ ਗਿਆਨੀ ਗੁਰਬਚਨ ਸਿੰਘ ਹੋਣਾ ਨੇ ਜਦੋਂ ਫੈਸਲਾ ਲਿਆ ਸੀ ਕਿ ਸੌਦਾ ਸਾਧ ਨੂੰ ਮੁਆਫੀ ਅਸੀਂ ਦਿੱਤੀ ਹੈਗੀ ਆ, ਤੇ ਫਿਰ ਉਸ ਤੋਂ ਬਾਅਦ ਉਹਨੂੰ ਡਿਫੈਂਸ ਕਰਨ ਦੇ ਲਈ ਪੂਰੀ ਦੀ ਪੂਰੀ ਸ਼੍ਰੋਮਣੀ ਕਮੇਟੀ ਆ ਜਾਂਦੀ ਹੈ, ਦਿੱਲੀ ਕਮੇਟੀ ਪੂਰੀ ਦੀ ਪੂਰੀ ਡਿਫੈਂਸ ਦੇ ਵਿੱਚ ਆ ਜਾਂਦੀ ਹੈ ਕਿ ਭਾਈਚਾਰਕ ਸਾਂਝ ਨੂੰ, ਸਾਂਝੀਵਾਲਤਾ ਨੂੰ ਅਸੀਂ ਜਿਹੜਾ ਹੈਗਾ ਹੈ ਫਿਰ 90 ਲੱਖ ਦੇ ਇਸ਼ਤਿਹਾਰ, ਇਹ ਸਾਰਾ ਕੁਝ।
ਜੀ
ਪਰ ਪੰਥ ਨੇ ਉਹ ਫੈਸਲਾ ਪ੍ਰਵਾਨ ਨਹੀਂ ਕੀਤਾ, ਤੇ ਜੇ ਪੰਥ ਨੇ ਉਹ ਫੈਸਲਾ ਪ੍ਰਵਾਨ ਨਹੀਂ ਕੀਤਾ ਤੇ ਫਿਰ ਪੰਥ ਇਹ ਫੈਸਲੇ ਪ੍ਰਵਾਨ ਕਰ ਲੇਗਾ?
ਬਿਲਕੁਲ।
ਤੁਸੀਂ ਸੋਚੋ ਨਾ, 2015 ਦੀ ਗੱਲ ਕਰ ਰਹੇ ਆਪਾਂ, 2015 ਚ akali dal ਦੇ ਕੋਲ ਸ਼੍ਰੋਮਣੀ ਕਮੇਟੀ ਦੇ ਨਾਲ ਨਾਲ ਪੂਰੀ ਦੀ ਪੂਰੀ ਆਪਣੀ ਸਰਕਾਰ ਦੀ ਪਾਵਰ ਸੀ, ਜਿਸ ਨੂੰ ਵਰਤ ਕੇ ਸਾਰਾ ਕੁਝ ਕੀਤਾ ਗਿਆ। ਤੇ ਫਿਰ ਇਸ ਤਰ੍ਹਾਂ ਦੇ ਫੈਸਲੇ ਹੋਰ ਜ਼ਿਆਦਾ akali dal ਕਮਜ਼ੋਰ ਵਿਕਟ ਤੇ ਹੁੰਦਾ ਹੋਇਆ ਨਜ਼ਰ ਜਿਹੜਾ ਆ ਰਿਹਾ ਹੈਗਾ ਪੰਥਕ ਸਿਆਸਤ ਦੇ ਵਿੱਚ।
ਇਹ ਪੰਥਕ ਸਿਆਸਤ ਦੀ ਜਦ ਅਸੀਂ ਗੱਲ ਕਰ ਰਹੇ ਹਾਂ, ਉਸੇ ਪੰਥਕ ਸਿਆਸਤ ਦੇ ਵਿੱਚ ਇੱਕ ਹਿੱਸਾ ਸੀਗਾ, ਉਸ 7 ਮੈਂਬਰੀ ਕਮੇਟੀ ਦਾ ਜ਼ਿਕਰ ਕੀਤਾ ਗਿਆ ਜਿਸ ਨੂੰ ਕੁਝ ਕੁ ਸੇਵਾਵਾਂ ਸੌਂਪੀਆਂ ਗਈਆਂ ਸੀ ਜਥੇਦਾਰ ਸਾਹਿਬ ਵੱਲੋਂ। ਬਾਅਦ ਚ ਉਹ ਸੇਵਾਵਾਂ ਕਿਸ ਤਰੀਕੇ ਦੇ ਨਾਲ ਨਿਭਾਈਆਂ ਗਈਆਂ, ਅਸੀਂ ਇਹ ਤਮਾਮ ਚੀਜ਼ਾਂ ਜਾਣਦੇ ਹੀ ਹਾਂ। 13 ਫਰਵਰੀ ਨੂੰ ਹੋਣ ਜਾ ਰਹੀ ਹੈ ਹੁਣ ਇਸ 7 ਮੈਂਬਰੀ ਕਮੇਟੀ ਦੀ ਬੈਠਕ।
ਜੀ।
ਅਗਲੀ ਮੀਟਿੰਗ ਤੋਂ ਕਿਸ ਤਰੀਕੇ ਦੀਆਂ ਅਸੀਂ ਉਮੀਦਾਂ ਲਗਾਈਏ? ਇਹ ਅਗਲੀ ਤਰੀਕ ਜਿਹੜੀ ਰੱਖੀ ਗਈ ਹੈ, ਫਾਰਗ ਹੋ ਜਾਣਗੇ akali dal ਵਾਲੇ ਕਈ ਸਾਰੀਆਂ ਕਾਰਜਾਂ ਤੋਂ, ਜਾਂ ਸੋਚ ਸਮਝ ਕੇ ਕੁਛ ਨਾ ਕੁਛ ਇੱਕ ਕੰਸਟਰਕਟਿਵ ਫੈਸਲਾ ਲਿਆ ਜਾਏਗਾ?
ਤੁਸੀਂ ਇਹ ਮੀਟਿੰਗ 11 ਨੂੰ ਹੋਣੀ ਸੀ, ਮੁਲਤਵੀ ਕਰ ਦਿੱਤੀ ਗਈ ਕਿਉਂਕਿ ਇਸ ਮੀਟਿੰਗ ਦਾ ਮੁੱਦਾ ਇੱਕ ਹੀ ਸੀਗਾ ਕਿ ਸਰਦਾਰ ਬਲਵਿੰਦਰ ਸਿੰਘ ਭੂੰਦੜ ਹੋਣੀ ਜਿਹੜੇ ਕਾਰਜਕਾਰੀ ਪ੍ਰਧਾਨ ਹੈਗੇ ਨੇ, ਉਹ ਆ ਕੇ ਦੱਸਣ ਕਿ ਕੀ ਉਹ ਇਸ ਭਰਤੀ ਕਮੇਟੀ ਦੀਆਂ ਸੇਵਾਵਾਂ ਲੈਣੀਆਂ ਚਾਹੁੰਦੇ ਨੇ, ਤੇ ਫਿਰ ਜਿਹੜੀਆਂ ਕੰਡੀਸ਼ਨਸ ਭਰਤੀ ਕਮੇਟੀ ਦੇਵੇਗੀ ਕਿ ਜਿਹੜੀ ਪੁਰਾਣੀ ਭਰਤੀ ਆਲਰੇਡੀ ਤੁਸੀਂ ਕਹਿੰਦੇ ਆ ਕਿ ਅਸੀਂ 25 ਲੱਖ ਕਾਪੀਆਂ ਛਪਾ ਲਈਆਂ ਹੋਈਆਂ ਨੇ, 10 ਲੱਖ ਅਸੀਂ ਹੋਰ ਛਪਣੀਆਂ ਦੇਤੀਆਂ ਹੋਈਆਂ ਨੇ, ਫਿਰ ਕੀ ਉਹ ਕਾਪੀਆਂ ਨੂੰ ਲਾਂਭੇ ਕੀਤਾ ਜਾਏਗਾ, ਜਾਂ ਇਸ ਦੇ ਵਿੱਚ ਇਹ ਫੈਸਲਾ ਲੈ ਲਿਆ ਜਾਏਗਾ ਕਿ ਹਾਂਜੀ ਵੀ ਅਸੀਂ ਉਸ ਨੂੰ ਹੀ ਪ੍ਰਵਾਨ ਕਰਦੇ ਹਾਂ ਜਾਂ ਅਸੀਂ ਉਸ ਦੀ ਹੀ ਚੈਕਿੰਗ ਕਰਦੇ ਹਾਂ?
ਜੀ ਹਾਂਜੀ ਹੂੰ
ਤੇ ਫਿਰ ਇੱਥੇ ਕੱਲ੍ਹ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੇ ਕੱਲ੍ਹ ਜਦੋਂ ਬੋਲਦੇ ਹੋਏ ਇਹ ਗੱਲ ਕਹੀ ਸੀ, ਉਹ ਕਹਿੰਦੇ ਕਿ 7 ਮੈਂਬਰੀ ਕਮੇਟੀ ਦੀ ਜ਼ਿੰਮੇਵਾਰੀ ਲਾਈ ਸੀ ਭਰਤੀ ਮੁਹਿੰਮ ਨੂੰ ਚਲਾਉਣ ਦੇ ਲਈ।
ਜੀ।
akali dal ਦੀ ਵਰਕਿੰਗ ਕਮੇਟੀ ਦੀ ਜ਼ਿੰਮੇਵਾਰੀ ਨਹੀਂ ਸੀ ਕਿ ਤੁਸੀਂ ਭਰਤੀ ਚਾਲੂ ਕਰੋ।
ਠੀਕ।
akal takth sahib ਦਾ ਹੁਕਮਨਾਮਾ ਤੇ ਫੈਸਲਾ ਹੈ ਕਿ 7 ਮੈਂਬਰੀ ਕਮੇਟੀ ਭਰਤੀ ਚਾਲੂ ਕਰੇਗੀ।
ਬਿਲਕੁਲ।
ਤੇ ਫਿਰ ਹੁਣ ਕੱਲ੍ਹ ਨੂੰ ਜੇ ਮੰਨ ਲਓ ਕਿ ਜਿਸ ਤਰੀਕੇ ਦਾ ਫੈਸਲਾ ਇੱਥੇ ਆਇਆ ਹੈਗਾ ਕਿ ਸਾਰੀਆਂ ਚੀਜ਼ਾਂ ਮੈਨੇਜ ਹੋਈਆਂ ਹੈ, ਤੇ ਫਿਰ ਕੱਲ੍ਹ ਨੂੰ ਮੰਨ ਲਓ ਕਹਿੰਦੇ ਕਿ ਹਾਂਜੀ ਵੀ ਅਸੀਂ ਇਸੇ ਨੂੰ ਹੀ ਮੈਨੇਜ ਕਰ ਲੈਂਦੇ ਹਾਂ, ਫਿਰ ਤੇ ਮਸਲਾ ਫਿਰ ਪੰਥ ਦੀ ਕਚਹਿਰੀ 'ਚ। ਤੇ ਜੇ ਕਿਤੇ ਦੂਜੇ ਬੰਨੇ ਤੋਂ ਹੁੰਦਾ ਹੈ, ਕਿਉਂਕਿ ਬਲਵਿੰਦਰ ਸਿੰਘ ਭੂੰਦੜ ਹੋਣੀ ਕੀ ਕਹਿਣਗੇ, ਉਹਨਾਂ ਦੇ ਕੋਲ ਕੀ ਵਿਕਲਪ ਹੈ? ਉੱਥੇ ਉਹ ਕੋਈ ਡਿਸੀਜਨ ਤਾਂ ਦੇ ਕੇ ਆਉਣਗੇ ਨਹੀਂ।
ਜੀ।
ਉਹ ਕਹਿਣਗੇ ਕਿ ਅਸੀਂ ਤੁਹਾਡੀ ਗੱਲ ਜਿਹੜੀ ਹੈ ਜਾਂ ਅਸੀਂ ਵਰਕਿੰਗ ਕਮੇਟੀ ਜਾ ਕੇ ਡਿਸਕਸ ਕਰਾਂਗੇ, ਉਹ ਕੀ ਕਹਿੰਦੇ ਹੈਗੇ ਆ, ਜਾਂ ਤੁਸੀਂ ਇਸੇ ਨੂੰ ਹੀ ਜਿਹੜਾ ਹੈ ਜਿਹੜੀ ਹੋਰ ਹੀ ਭਰਤੀ ਹੈ ਤੁਸੀਂ ਇਹਦੀ ਨਿਗਰਾਨੀ ਕਰ ਲਓ। ਜੇ ਉਸੇ ਦੀ ਨਿਗਰਾਨੀ ਹੁੰਦੀ ਹੈ ਫਿਰ akal takth sahib ਦੇ ਹੁਕਮਨਾਮੇ ਦੀ ਉਲੰਘਣਾ ਹੋਏਗੀ। ਫਿਰ akali dal ਜਿਹੜਾ ਹੈ ਹੋਰ ਵੀ ਜਿਹੜਾ ਹੈ akal takth sahib ਦੇ ਹੁਕਮਨਾਮਿਆਂ ਦੇ ਆਪਾਂ ਕਹਿ ਸਕਦੇ ਹਾਂ ਜਾਂ akal takth sahib ਦੇ ਅਗੇਂਸਟ ਜਿਹੜਾ ਖੜਾ ਹੋਇਆ ਉਹ ਨਜ਼ਰ ਆਏਗਾ। ਤੇ ਫਿਰ ਇਸ ਨੂੰ ਵਿਰੋਧੀ ਧਿਰ ਜਿਸ ਦੇ ਵਿੱਚ ਹੁਣ jathedar harpreet singh ਹੋਣੀ ਹੈਗੇ ਨੇ, ਉਹ ਕਿਵੇਂ ਇਸ ਨੂੰ ਜਿਹੜਾ ਹੈ ਆਮ ਲੋਕਾਂ ਤੱਕ, ਸਿੱਖ ਸੰਗਤ ਤੱਕ ਲੈ ਕੇ ਜਾਂਦੇ ਨੇ, ਇਹ ਕਾਫੀ ਕੁਛ ਇੰਟਰਸਟਿੰਗ ਜਿਹੜਾ ਹੈ ਆਉਣ ਵਾਲੇ ਦਿਨਾਂ 'ਚ ਆਪਾਂ ਕਹਿ ਸਕਦੇ ਹਾਂ ਕਿ ਰਹਿਣ ਵਾਲਾ ਹੈਗਾ।
ਬਿਲਕੁਲ ਜੀ, 13 ਫਰਵਰੀ ਦੀ ਹੁਣ ਇਸ ਮੀਟਿੰਗ ਦੇ ਉੱਤੇ ਨਿਗਾਹਾਂ ਸਾਡੀਆਂ ਟਿਕੀਆਂ ਹੋਈਆਂ ਨੇ। ਇਸ ਮੀਟਿੰਗ ਦੇ ਵਿੱਚ ਜੋ ਕੁਝ ਵੀ ਫੈਸਲਾ ਲਿਆ ਜਾਏਗਾ ਉਹ ਤਮਾਮ ਚੀਜ਼ਾਂ ਤੁਹਾਡੇ ਨਾਲ ਸਾਂਝੀਆਂ ਜ਼ਰੂਰ ਕੀਤੀਆਂ ਜਾਣਗੀਆਂ ਤੇ ਉਸ ਦੇ ਉੱਤੇ ਜ਼ਰੂਰ ਪੜਚੋਲ ਵੀ ਕੀਤੀ ਜਾਏਗੀ, ਗੱਲਬਾਤ ਕੀਤੀ ਜਾਏਗੀ। ਅਕਾਲ ਚੈਨਲ ਦੇ ਹੋਰਨਾਂ ਪ੍ਰੋਗਰਾਮਸ ਦੇ ਵਿੱਚ ਤੁਸੀਂ ਉਸ ਵਿਸ਼ੇ ਬਾਰੇ ਜਾਣਕਾਰੀ ਹਾਸਲ ਕਰ ਸਕਦੇ ਹੋ।